ਆਉਣ ਵਾਲੇ 2-3 ਸਾਲਾਂ ਤੱਕ ਕਾਰਬਨ ਪ੍ਰੋਗਰਾਮ ਸ਼ੁਰੂ ਹੋ ਜਾਣਾ। ਜਿਹੜੇ ਜੱਟਾਂ ਨੂੰ ਤਨਖਾਹ ਲੱਗ ਜਾਣੀ ਹੈ, ਜ਼ਮੀਨਾਂ ਵਾਲਿਆਂ ਨੂੰ ਤਨਖਾਹ ਲੱਗ ਜਾਣੀ ਹੈ, ਮੱਕੀ ਲੱਗਣ ਲੱਗ ਜਾਣੀ ਹੈ। ਸਾਲ 'ਚ ਦੋ ਵਾਰੀ ਮੱਕੀ ਲੱਗਿਆ ਕਰੂਗੀ ਇਥਨੋਲ ਵਾਸਤੇ, ਠੀਕ ਹੈ, ਤੇ ਤੀਜੀ ਆਪਣੀ ਕਣਕ ਲੱਗਿਆ ਕਰੂਗੀ। 1.5 ਲੱਖ ਰੁਪਏ ਦੀ ਫਸਲ ਜੱਟ ਬਿਨਾਂ ਕੁਛ ਕੀਤੇ ਆਪਦੇ ਘਰੇ ਲੈ ਕੇ ਜਾਇਆ ਕਰੂਗਾ। ਤੇ ਜਿਹੜੇ ਹੁਣ ਉਹ 13 ਘੰਟੇ ਬੰਦੀ ਬਣਾ ਕੇ ਰੱਖਿਆ ਉਹਨਾਂ ਨੂੰ, ਉਹਨਾਂ ਨੂੰ ਟਾਰਚਰ ਕੀਤਾ। ਲੋਕ ਇਸ ਗੱਲੋਂ ਹੀ ਡਰਦੇ ਆ ਜਾਂ ਆਂਢ ਗੁਆਂਢ ਦੀ ਵੀ ਲੋਕ ਨਿਗਾਹ ਰੱਖਣ ਲੱਗ ਗਏ ਵੀ ਇਹਦੇ ਘਰੇ ਚਾਰ ਕਾਰਾਂ ਆਉਂਦੀਆਂ, ਚਾਰ ਕਾਰਾਂ ਜਾਂਦੀਆਂ, ਕੋਈ ਡਰੱਗ ਦਾ ਕੰਮ ਤਾਂ ਨਹੀਂ ਕਰਨ ਲੱਗ ਗਿਆ। ਹੁਣ ਲੋਕ ਆਂਢੀ ਗੁਆਂਢੀ ਤੇ ਵੀ ਸ਼ੱਕ ਕਰਨ ਲੱਗ ਗਏ। ਜਿੰਨੇ ਮਰਜ਼ੀ ਕੈਨੇਡਾ ਭਗਤ, ਜਿੰਨੇ ਮਰਜ਼ੀ ਕੈਨੇਡਾ ਰਹਿੰਦੇ ਪੱਕੇ ਬੰਦੇ, ਜਾਂ ਮੈਂ ਸਾਫ਼ ਸ਼ਬਦਾਂ 'ਚ ਕਹਾਂ ਕਿ ਜਿਹੜੇ ਬੰਦੇ ਸਹੁੰ ਖਾ ਕੇ ਗਏ ਵੀ ਇਹਨਾਂ ਨੇ ਪੰਜਾਬ ਨੂੰ ਹੀ ਗਾਲਾਂ ਕੱਢਣੀਆਂ, ਠੀਕ ਹੈ, ਜਾਂ ਉਹਨਾਂ ਨੇ ਬਸ ਤੜਕੇ ਉੱਠਦੇ ਸਾਰ ਕੈਨੇਡਾ ਦਾ ਝੰਡਾ ਚੱਕ ਲੈਣਾ, ਸ਼ਾਮ ਨੂੰ ਆ ਕੇ ਦਾਰੂ ਪੈਗ ਲਾ ਲੈਣਾ ਤੇ ਆਪਦਾ ਸੌਂ ਜਾਣਾ ਬਸ। ਉਹਨਾਂ ਨੂੰ ਆਪਦੇ ਪਰਿਵਾਰ ਨਾਲ ਕੋਈ ਵਾਹ ਵਾਸਤਾ ਨਹੀਂ।
ਨਸ਼ੇ ਦੇ ਨਾਲ ਜਿਹੜੇ ਹੈਗੇ ਆ ਅਪਰਾਧੀ ਜੁੜੇ ਹੋਏ ਆ।
ਬਿਲਕੁਲ।
ਹੁਣ ਨਸ਼ੇ ਨੂੰ ਜਿਹੜਾ ਪ੍ਰਮੋਟ ਕਰ ਰਹੇ ਆ, ਉਹ ਕ੍ਰਿਮੀਨਲ ਬੰਦੇ ਪ੍ਰਮੋਟ ਕਰ ਰਹੇ ਆ।
ਬਿਲਕੁਲ। LGBTB ਵਾਲੀ ਗੱਲ ਚੱਲਦੀ ਹੈਗੀ, ਆਪਾਂ ਹਮੇਸ਼ਾ ਹੀ ਗੱਲ ਕਰਦੇ ਆ, ਉਹ ਨੰਬਰ 2 ਪੁਆਇੰਟ ਹੈਗਾ ਉਹਨਾਂ ਦਾ। ਨੰਬਰ 3 ਪੁਆਇੰਟ ਉਹ ਕਹਿੰਦੇ ਵੀ ਕੈਨੇਡਾ 'ਚ ਹੁਣ ਅੱਜ ਦੇ ਟਾਈਮ ਨਾ ਕੰਮ ਹੈ, ਨਾ ਰਹਿਣ ਦੇ ਹਾਲਾਤ ਹੈ, ਜਿਹੜਾ ਨਸ਼ਾ ਹੈ, ਐਕਸਟੋਰਸ਼ਨ ਆ, ਉਹ ਪੀਕ ਤੇ ਹੈ।
ਪੀਕ ਤੇ ਆ।
ਸਾਨੂੰ ਇਹ ਲੱਗਦਾ ਵੀ ਸਾਡੇ ਗੁਆਂਢੀ, ਰੱਬ ਨਾ ਕਰੇ, ਜਾਂ ਕੋਈ ਹੋਰ 10 ਘਰਾਂ ਵਾਲਾ ਬੰਦਾ ਕਿਸੇ ਕ੍ਰਾਈਮ 'ਚ ਇਨਵੋਲਵ ਹੈ, ਉਹਦੇ ਗੋਲੀ ਵੱਜਣੀ ਹੈ, ਉਹ ਆ ਕੇ ਪਤਾ ਨਹੀਂ ਸਾਡੇ ਬੈੱਡ ਥਾਣੀ ਟੱਪਣੀ ਹੈ, ਪਤਾ ਨਹੀਂ ਸਾਡੇ ਜਵਾਕ 'ਚ ਵੱਜਣੀ ਹੈ ਕਿ ਜਾਂ ਕਿਤੇ ਹੋਰ ਜਾਣੀ ਹੈ।
ਹਾਂ ਹਾਂ।
ਤੇ ਕੈਨੇਡਾ 'ਚ ਏਦਾਂ ਦੀਆਂ ਘਟਨਾਵਾਂ ਹੋਈਆਂ ਵੀ ਨਾਲ ਵਾਲੇ ਗੁਆਂਢੀ ਦੇ ਘਰੇ ਗੋਲੀ ਚੱਲੀ ਹੈ, ਦੂਜਾ ਬੰਦਾ ਬੈੱਡ ਤੇ ਸੁੱਤਾ ਪਿਆ, ਉਹਦੇ ਬੈੱਡ ਤੇ ਜਾ ਕੇ ਗੋਲੀ ਵੱਜੀ ਜਾਂ ਉਹਦੇ ਮਤਲਬ ਕਿਚਨ 'ਚ ਟੱਪ ਗਈ ਜਾਂ ਕਿਤੇ ਹੋਰ ਗੋਲੀਆਂ ਪਹੁੰਚ ਗਈਆਂ, ਹਨਾ। ਉਹ ਵੀ ਐਂ ਹੀ ਬੈਠੇ ਸੀਗੇ ਜੀ ਦੋਵੇਂ ਤਿੰਨੇ ਜਣੇ, ਕੈਮਰਾ ਚੱਲ ਰਿਹਾ ਸੀਗਾ, ਸਾਰਿਆਂ ਨੇ ਫੁਟੇਜ ਵੇਖੀ ਹੈ। ਹਾਂ। ਤੇ ਚੋਰ ਆਏ ਤੇ ਉਹ ਕਹਿੰਦੀ, "ਹਾਏ ਡਾਕੂ ਆ ਗਏ, ਡਾਕੂ ਆ ਗਏ, ਲੁੱਟਣ ਆ ਗਏ, ਲੁੱਟਣ ਆ ਗਏ," ਉਹਦੀ ਵਾਈਫ ਕਹਿੰਦੀ ਹੈ। ਤੇ ਉਹਦੇ ਅੰਦਰ ਐਂ ਵੜ ਗਏ ਜੀ ਉਹ, ਉਹਨਾਂ ਨੂੰ ਸਾਰਾ ਲੁੱਟ-ਪੁੱਟ ਕੇ ਲੈ ਗਏ ਉਹਨਾਂ ਦੇ ਘਰੋਂ ਸੁਨਿਆਰੇ ਦਾ ਜਿਹੜਾ ਸਮਾਨ ਸੀਗਾ। 5 ਲੱਖ ਚੋਂ 1 ਲੱਖ ਬੰਦਾ ਕ੍ਰਿਮੀਨਲ ਹੈ। ਸੋ ਲੱਖ ਬੰਦਾ ਕ੍ਰਿਮੀਨਲ ਹੋਵੇ, ਜਿਹਦੇ ਚ ਨਸ਼ੇੜੀ, ਰੇਪ ਵਾਲੇ, ਜੀ।
ਬਹੁਤ, ਬਹੁਤ, ਬਹੁਤ।
ਲੜਾਈਆਂ ਪੜਾਈਆਂ ਵਾਲੇ, ਵਾਇਲੇਸ਼ਨ ਵਾਲੇ, ਐਕਸਟੋਰਸ਼ਨ ਵਾਲੇ, ਜੀ ਜੀ। ਹਰ ਤਰ੍ਹਾਂ ਦੇ ਬੰਦੇ ਉਸ 'ਚ ਸ਼ਾਮਲ ਹੈ। ਉਹ ਲੱਖ ਬੰਦਾ ਤਾਂ ਜੀ ਕੈਨੇਡਾ ਭਲਾ ਜਿੱਡਾ ਮਰਜ਼ੀ ਮੁਲਕ ਹੋਵੇ ਜਾਂ ਖੇਤਰਫਲ ਭਲਾ ਆਪਣੇ ਇੰਡੀਆ ਨਾਲੋਂ ਜ਼ਿਆਦਾ ਹੈ, ਤੇ ਉੱਥੇ ਤਾਂ ਤਰਥੱਲੀ ਮਚਾ ਦੇਣਗੇ ਜੀ ਉਹ।
ਬਿਲਕੁਲ, ਬਿਲਕੁਲ।
ਕਈ ਨਿਊਜ਼ ਚੈਨਲਾਂ ਤੇ ਆ ਕੇ ਸ਼ਰੇਆਮ ਜਿਹੜੇ ਉੱਥੋਂ ਦੇ ਆਸੇ-ਪਾਸੇ ਵਾਲੇ ਲੋਕ ਆ, ਉਹਨਾਂ ਨੇ ਇਹ ਗੱਲ ਕਹੀ ਹੈ ਕਿ ਕਹਿੰਦੇ ਅਸੀਂ ਕੌਫੀ ਪੀਣਾ ਤਾਂ ਦੂਰ, ਅਸੀਂ ਇਹ ਸੜਕ ਵੀ ਲੰਘਣੀ ਬੰਦ ਕਰਤੀ। ਠੀਕ ਹੈ, ਕਿਉਂਕਿ ਅੱਗੇ ਕੀ ਹੁੰਦਾ ਸੀ ਬਈ ਰਾਤ ਨੂੰ ਗੋਲੀਆਂ ਚੱਲਦੀਆਂ ਸੀ। ਆਹ ਹੁਣ ਜਿਹੜੀਆਂ ਆਉਣ ਵਾਲੇ ਦਿਨਾਂ 'ਚ ਆਪਾਂ ਜਿਹੜੀਆਂ ਖਬਰਾਂ ਕਰਾਂਗੇ, ਉਹਦੇ 'ਚ ਦਿਨੇ ਗੋਲੀਆਂ ਚੱਲਣ ਲੱਗ ਗਈਆਂ। ਸਵੇਰੇ 8:30 ਵਜੇ ਗੋਲੀ ਚੱਲ ਰਹੀ ਹੈ, ਦੁਪਹਿਰੇ 12:30 ਵਜੇ ਚੱਲ ਰਹੀ ਹੈ, ਦੁਪਹਿਰੇ 1:30 ਵਜੇ ਗੋਲੀ ਚੱਲ ਰਹੀ ਹੈ। ਸੋ ਜਿਹੜੀਆਂ ਹੁਣ ਗੋਲੀਆਂ ਉਹ ਸ਼ਰੇਆਮ ਦਿਨ ਤੇ ਆ ਗਈਆਂ ਰਾਤ ਦੀ ਥਾਂ ਤੇ। ਨਾਲੇ ਹੁਣ ਜਿਹੜੇ ਬੰਦੇ ਮੁੜ ਰਹੇ ਆ, ਉਹ ਕੋਈ ਬਹੁਤੀਆਂ ਜ਼ਮੀਨਾਂ ਵਾਲੇ ਨਹੀਂ ਮੁੜ ਰਹੇ ਜੀ। ਕਿਸੇ ਕੋਲੇ ਕਿੱਲਾ ਜ਼ਮੀਨ ਹੈ, ਕਿਸੇ ਕੋਲ 1.5 ਕਿੱਲਾ ਜ਼ਮੀਨ ਹੈ, ਕਿਸੇ ਕੋਲ 2 ਕਿੱਲੇ ਜ਼ਮੀਨ ਹੈ। ਮੈਂ ਨਹੀਂ ਸੁਣਿਆ ਜਿੰਨੇ ਬੰਦੇ ਵਾਪਸ ਆਏ ਕਿਸੇ ਕੋਲੇ 2 ਕਿੱਲਿਆਂ ਤੋਂ ਵੱਧ ਜ਼ਮੀਨ ਹੈਗੀ ਹੈ। ਘੱਟੋ ਘੱਟ ਮਹੀਨੇ 2 ਮਹੀਨੇ ਦੀ ਮੈਂ ਜੇ ਗੱਲ ਕਰਾਂ ਤਾਂ, ਹਨਾ। ਸੋ ਜੇ 2 ਕਿੱਲਿਆਂ ਵਾਲਾ ਜੇਰਾ ਕਰ ਸਕਦਾ, ਉਹ ਕਹਿੰਦਾ ਘਰ ਵੀ ਪਾ ਲਿਆ, ਮਾਂ ਪਿਓ ਨੂੰ ਟਰੈਕਟਰ ਵੀ ਲੈ ਤੇ, ਸੰਦ ਵੀ ਲੈ ਤੇ, ਹੁਣ ਜ਼ਿੰਦਗੀ ਆਨੰਦ 'ਚ ਇੱਥੇ ਰਵਾਂਗੇ।
ਤੇ ਨਾਲ ਉਹ ਇਹ ਵੀ ਕਹਿੰਦੇ ਆ, ਕਹਿੰਦੇ ਅਸੀਂ ਵਿਆਹ ਨਹੀਂ ਹਜੇ ਕਰਾਇਆ, ਵਿਆਹ ਪੰਜਾਬ 'ਚ ਹੀ ਕਰਾਉਣਾ, ਸਾਨੂੰ ਪਤਾ ਜੇ ਅਸੀਂ ਵਿਆਹ ਕਰਾ ਲਿਆ ਤੇ ਸਾਡੀਆਂ ਬਹੂਆਂ ਨੇ ਨਹੀਂ ਮੁੜਨਾ।
21 ਨਵੰਬਰ I think ਉਸ ਜਿਹੜੇ ਕ੍ਰਿਮੀਨਲ ਬੰਦੇ ਸੀ ਉਹਨਾਂ ਨੂੰ ਸਜ਼ਾ ਹੋਈ ਸੀ। ਉਹਦੇ ਚ ਕੀ ਹੈ ਵੀ ਜਿਹੜੇ ਕੈਨੇਡੀਅਨ ਪੋਸਟ ਦੇ ਬੰਦੇ ਯੂਨੀਫਾਰਮ ਪਾ ਪਾ ਕੇ ਇੱਕ ਫੈਮਿਲੀ ਦੇ ਘਰੇ ਚਲੇ ਗਏ, ਦਰਵਾਜ਼ਾ ਖਟਖਟਾਇਆ ਤੇ ਉਦੋਂ ਬਾਅਦ ਜਿਹੜਾ 13 ਘੰਟੇ ਉਸ ਫੈਮਿਲੀ ਨਾਲ ਤਸ਼ੱਦਦ ਹੋਇਆ।
ਕੈਨੇਡਾ 'ਚ ਜਵਾਕ ਅੱਜ ਦੇ ਟਾਈਮ ਵੱਡਾ ਕਰਨਾ, ਉਹਦੇ ਬਹੁਤ ਕਾਰਨ ਹੈ ਕਿ ਸੇਫ ਨਹੀਂ ਹੈ। Not only extortion, ਗੋਲੀਬਾਰੀ ਜਾਂ ਕੰਮ। ਤੀਜੀ ਜਿਹੜੀ ਗੱਲ ਆਪਾਂ ਕੱਲ ਵੀ ਕਰਦੇ ਸੀ LGBTQ, ਉਹ ਤਾਂ ਜਮਾਂ ਹੀ ਮੌਤ ਹੈ ਜੀ, ਉਹ ਤਾਂ ਸਲੋ ਪੁਆਇਜ਼ਨ ਹੈ। ਤੁਹਾਡੇ ਬੱਚਿਆਂ ਨੇ ਪਤਾ ਹੀ ਨਹੀਂ ਕਿਹੜੇ ਨਾਲ ਤੁਰ ਜਾਣਾ ਜਾਂ ਕੀ ਹੋ ਜਾਣਾ। ਸੋ ਆਉਣ ਵਾਲੇ 5 ਸਾਲਾਂ 'ਚ ਪੰਜਾਬ 'ਚ ਬਹੁਤ ਕੁਝ ਆ ਰਿਹਾ, ਜਿਹੜਾ ਬੰਦਾ ਪੰਜਾਬ ਆ ਜਾਊਗਾ ਉਹਦੇ ਵਾਸਤੇ ਸਵਰਗ ਹੀ ਸਵਰਗ ਹੈ ਜੀ, ਚਾਹੇ ਤੁਹਾਡੇ ਕੋਲੇ ਘੱਟ ਹੈ ਚਾਹੇ ਤੁਹਾਡੇ ਕੋਲੇ ਵੱਧ ਹੈ।
ਬਹੁਤ ਕੁਛ ਆ ਰਿਹਾ। ਹਾਂ, ਫੈਮਿਲੀ, ਨਸ਼ਾ ਤੇ ਕ੍ਰਾਈਮ, ਹੁਣ ਇਹ ਤਿੰਨੇ ਪੀਕ ਤੇ ਆ ਇਸ ਵੇਲੇ ਕੈਨੇਡਾ ਦੇ ਵਿੱਚ। ਜੇ ਖਾਸ ਕਰਕੇ ਆਪਾਂ not only Canada, ਹੋਰ ਮੁਲਕਾਂ ਦੇ ਵਿੱਚ ਵੀ ਇਸ ਤਰ੍ਹਾਂ ਦਾ ਹੀ ਮਾਹੌਲ ਹੈ।
ਸੋ ਹੁਣ ਵੀ ਟਾਈਮ ਹੈਗਾ ਕਿ ਲੋਕ reversemigration ਕਰ ਸਕਦੇ ਆ, ਕਰਨ ਨੂੰ ਭਲਾ ਜਦੋਂ ਮਰਜ਼ੀ ਕਰ ਲਿਓ, ਪਰ ਜਿਹੜੇ ਬੰਦੇ ਨੇ ਆ ਕੇ ਇੱਥੇ ਪੈਰ ਲਾਉਣੇ ਆ ਬਾਈ, ਜ਼ਮੀਨ ਖਰੀਦਣੀ ਹੈ, ਉਹਦੇ ਵਾਸਤੇ ਬੈਸਟ ਟਾਈਮ ਇਹੀ ਹੈ, ਕਿਉਂਕਿ ਨੈਕਸਟ ਈਅਰ ਬਾਈ 2026 ਜਾਂ 2027 ਜ਼ਮੀਨਾਂ ਦੇ ਰੇਟ ਕਰੋੜ ਕਰੋੜ ਨੂੰ ਹੋ ਜਾਣੇ ਆ।
ਇਹੀ ਆ, ਹਾਂ, ਨਹੀਂ ਲੈ ਸਕਦਾ, ਹੂੰ ਹੂੰ
ਨਹੀਂ ਲੈ ਸਕਦਾ ਕੋਈ ਬੰਦਾ, ਚਾਹੇ ਉਹ ਪੰਜਾਬ 'ਚ ਕੰਮ ਕਰਦਾ, ਚਾਹੇ ਉਹ ਬਾਹਰ ਰਹਿੰਦਾ। 10 ਮਿੰਟ ਪਹਿਲਾਂ ਬੰਦਾ ਚੋਰੀ ਕਰਦਾ ਜਾਂ ਕਿਸੇ ਨੂੰ ਕੁੱਟਦਾ ਤਾਂ ਪੁਲਿਸ ਚੱਕ ਕੇ ਲੈ ਜਾਂਦੀ ਹੈ, ਤੇ 15 ਮਿੰਟਾਂ ਬਾਅਦ ਉਹਦੀ ਜ਼ਮਾਨਤ ਹੋ ਜਾਂਦੀ ਹੈ ਜਾਂ ਬੇਲ ਹੋ ਜਾਂਦੀ ਹੈ, ਪੁਲਿਸ ਵਾਲੇ ਆਪ ਹੀ ਛੱਡ ਦਿੰਦੇ ਉਹਨੂੰ ਪ੍ਰੋਮਿਸ ਟੂ ਅਪੀਅਰ ਤੇ।
ਹੂੰ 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 ਹੂੰ
ਪੰਜਾਬ 'ਚ ਕਲਚਰ ਚੱਲਦਾ ਕਿ ਵੋਟਾਂ ਵੇਲੇ ਸ਼ਰਾਬ ਚੱਲਦੀ ਹੈ, ਪੈਸਾ ਚੱਲਦਾ।
ਹੂੰ
ਹੁਣ ਕੈਨੇਡਾ 'ਚ ਵੀ ਇੱਥੋਂ ਤੱਕ ਕੰਮ ਪਹੁੰਚ ਚੁੱਕਿਆ, ਅੱਗੇ ਵੀ ਇਹ ਬਹੁਤ ਵਾਰੀ ਖਬਰਾਂ ਫੜੀਆਂ ਗਈਆਂ ਜਾਂ ਬੰਦੇ ਵੀ ਫੜੇ ਵੀ ਆਪਣੇ ਕਾਰਾਂ 'ਚ ਰੱਖ ਕੇ ਸ਼ਰਾਬ ਦੇ ਰਹੇ ਆਪਣੇ ਭਾਈਚਾਰੇ ਨੂੰ, ਹਨਾ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੇਰੇ ਸਾਰੇ ਭੈਣ ਭਰਾਵਾਂ ਨੂੰ ਬੇਨਤੀ ਹੈ ਜਿਹੜੇ ਇਸ ਚੈਨਲ ਨਾਲ ਨਵੇਂ ਜਾਂ ਪੁਰਾਣੇ ਜੁੜੇ ਹੋਏ ਆ ਕਿ ਚੈਨਲ ਨੂੰ ਸਭ ਤੋਂ ਪਹਿਲਾਂ ਸਬਸਕ੍ਰਾਈਬ ਕਰ ਲਓ, ਤੇ ਜੇ ਤੁਹਾਨੂੰ ਇਹ ਵੀਡੀਓ ਚੰਗੀ ਲੱਗਦੀ ਹੈ ਤਾਂ ਅੱਗੇ ਭੈਣ ਭਰਾਵਾਂ ਨਾਲ ਜ਼ਰੂਰ ਸ਼ੇਅਰ ਕਰਿਆ ਕਰੋ, ਤਾਂ ਜੋ ਆਪਣਾ ਜਿਹੜਾ ਸੁਨੇਹਾ ਆਪਾਂ ਸਾਰੇ ਭੈਣ ਭਰਾਵਾਂ ਨੂੰ ਦੇਣਾ ਚਾਹੁੰਦੇ ਆ ਜਾਂ ਲੋਕਾਂ ਨੂੰ ਐਜੂਕੇਟ ਕਰਨਾ ਚਾਹੁੰਦੇ ਆ ਜਾਂ ਜਿਹੜੇ ਮੁੱਦਿਆਂ ਤੇ ਆਪਾਂ ਗੱਲ ਕਰਦੇ ਆ, ਆਪਣੀ ਆਵਾਜ਼ ਦੂਰ ਤੱਕ ਜਾਵੇ। ਤੇ ਸਾਡੇ Facebook, Instagram, TikTok back to motherland Punjab ਨੂੰ ਜਾ ਕੇ ਸ਼ੇਅਰ, ਲਾਈਕ, ਫੋਲੋ ਕਰ ਲਓ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜ ਚੁੱਕੇ ਹੋ back to motherland Punjab channel ਦੇ ਨਾਲ ਤੇ ਮੈਂ ਹਾਂ karanaulakh। ਹਮੇਸ਼ਾ ਦੀ ਤਰ੍ਹਾਂ ਅੱਜ ਮੇਰੇ ਨਾਲ ਜੁੜ ਚੁੱਕੇ ਨੇ ਬਾਈ ਗੈਵੀ ਚੌਹਾਨ, ਤੇ ਅੱਜ ਦਾ ਮੇਨ ਮੁੱਦਾ reversemigration ਤੇ ਗੱਲ ਕਰਨੀ ਹੈ, ਕਿਉਂਕਿ ਮਾਸ ਲੈਵਲ ਤੇ ਜਿਹੜੀ reversemigration ਹੋ ਰਹੀ ਹੈ।
ਨਾ ਇਕੱਲੇ ਕੈਨੇਡਾ ਅਮਰੀਕਾ 'ਚ ਹੋ ਰਹੀ ਹੈ, ਇਟਲੀ ਜਾਂ ਛੋਟੇ ਜਿਹੜੇ ਮੁਲਕ ਹੈਗੇ ਆ, ਦੁਬਈ ਹੈਗੀ ਹੈ ਜਾਂ ਜਰਮਨੀ ਹੈਗਾ ਜਾਂ ਹੋਰ ਵੀ ਜਿਹੜੇ ਵੱਖ-ਵੱਖ ਸਾਈਪਰਸ ਹੈਗਾ, ਲੋਕ ਉੱਥੋਂ ਵਾਪਸੀ ਕਰ ਰਹੇ ਆ। ਅਤੇ ਵਾਪਸੀ ਕਰਨ ਦਾ ਮੇਨ ਕਾਰਨ ਇਹ ਕਿ ਉਹਨਾਂ ਮੁਲਕਾਂ ਦਾ ਸਾਫ਼ ਸ਼ਬਦਾਂ 'ਚ ਕਹਾਂ ਕਿ ਦਿਵਾਲਾ ਨਿਕਲ ਚੁੱਕਿਆ। ਦਿਵਾਲਾ ਇਨ ਦੀ ਸੈਂਸ ਲੋਕ ਰੋਟੀ ਤੋਂ ਔਖੇ ਹੈ, ਲੋਕ ਘਰ ਲਈ ਔਖੇ ਹੈ, ਲੋਕਾਂ ਨੂੰ ਦੋ ਦੋ ਤਿੰਨ ਤਿੰਨ ਜੋਬਾਂ ਕਰਕੇ ਵੀ ਉਹ ਚੀਜ਼ਾਂ ਅਫੋਰਡ ਨਹੀਂ ਕਰ ਸਕਦੇ ਜੋ ਇੱਥੇ ਪੰਜਾਬ 'ਚੋਂ ਛੱਡ ਕੇ ਗਏ। ਸੋ ਅੱਜ ਜਿਹੜੀ ਹੈਗੀ ਆ ਮੇਨ ਗੱਲਬਾਤ ਰਿਵਰਸ ਮਾਈਗ੍ਰੇਸ਼ਨ ਤੇ ਚੱਲੂਗੀ। ਜਿਹੜੀਆਂ ਬਾਕੀ ਘਟਨਾਵਾਂ ਹੈਗੀਆਂ ਜਾਂ ਜਿਹੜੇ ਰੀਜ਼ਨ ਕਰਕੇ ਲੋਕ ਛੱਡ ਰਹੇ ਆ, ਆਪਾਂ ਉਹਨਾਂ ਬਾਰੇ ਗੱਲ ਕਰਾਂਗੇ। ਤੇ ਹਮੇਸ਼ਾ ਦੀ ਤਰ੍ਹਾਂ ਬਾਈ ਆਪਣੇ ਨਾਲ ਆ, ਬਾਈ ਦਾ ਕਰ ਲਈਏ ਸਵਾਗਤ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਠੀਕ ਹੋ?
ਠੀਕ ਠਾਕ ਹੋ?
ਬਸ ਵਧੀਆ, ਚੜ੍ਹਦੀ ਕਲਾ, ਤੁਸੀਂ ਸੁਣਾਓ?
ਵਧੀਆ ਬਾਈ।
ਹਾਂਜੀ ਔਲਖ ਸਾਹਿਬ, ਜਿਵੇਂ ਹੁਣ <clears throat> ਗੱਲ ਸ਼ੁਰੂ ਹੁੰਦੀ ਹੈ ਹਨਾ ਵੀ ਰਿਵਰਸ ਮਾਈਗ੍ਰੇਸ਼ਨ ਦੇ ਕਾਰਨ ਕੀ ਆ?
ਜੀ।
ਸਭ ਨਾਲੋਂ ਪਹਿਲਾ ਕਾਰਨ ਹੈਗਾ ਨਸ਼ਾ।
ਬਿਲਕੁਲ ਸਹੀ ਹੈ ਜੀ।
ਠੀਕ ਆ, ਨਸ਼ੇ ਤੋਂ ਸਾਰੇ ਜਿਹੜੀ ਖੇਡ ਸ਼ੁਰੂ ਹੁੰਦੀ ਆ। ਹੁਣ ਨਸ਼ੇ ਦੇ ਨਾਲ ਜਿਹੜੇ ਹੈਗੇ ਆ ਅਪਰਾਧੀ ਜੁੜੇ ਹੋਏ ਆ।
ਬਿਲਕੁਲ।
ਹੁਣ ਨਸ਼ੇ ਨੂੰ ਜਿਹੜਾ ਪ੍ਰਮੋਟ ਕਰ ਰਹੇ ਆ ਉਹ ਕ੍ਰਿਮੀਨਲ ਬੰਦੇ ਪ੍ਰਮੋਟ ਕਰ ਰਹੇ ਆ।
ਬਿਲਕੁਲ।
ਇੱਕ ਪਿਛਲੇ ਸਾਲ ਘਟਨਾ ਹੋਈ ਸੀ ਜਿਹੜੀ ਹੁਣ 21 ਨਵੰਬਰ I think ਉਸ ਜਿਹੜੇ ਕ੍ਰਿਮੀਨਲ ਬੰਦੇ ਸੀ ਉਹਨਾਂ ਨੂੰ ਸਜ਼ਾ ਹੋਈ ਸੀ। ਉਹਦੇ ਚ ਕੀ ਹੈ ਵੀ ਜਿਹੜੇ ਕੈਨੇਡੀਅਨ ਪੋਸਟ ਦੇ ਬੰਦੇ ਯੂਨੀਫਾਰਮ ਪਾ ਪਾ ਕੇ ਇੱਕ ਫੈਮਿਲੀ ਦੇ ਘਰੇ ਚਲੇ ਗਏ, ਦਰਵਾਜ਼ਾ ਖਟਖਟਾਇਆ ਤੇ ਉਦੋਂ ਬਾਅਦ ਜਿਹੜਾ 13 ਘੰਟੇ ਉਸ ਫੈਮਿਲੀ ਨਾਲ ਤਸ਼ੱਦਦ ਹੋਇਆ।
ਜੀ।
ਤੇ ਮੈਂ ਕਹਿੰਦਾ ਵੀ ਉਹਦੇ ਤੋਂ ਇਹੀ ਸੇਧ ਬਣਦੀ ਆ, ਮਿਲਦੀ ਆ ਵੀ ਜੇ ਤੁਹਾਡੇ ਕੋਈ ਆ ਕੇ ਦਰਵਾਜ਼ਾ ਖੜਕਾਉਂਦਾ, ਤੁਸੀਂ ਦਰਵਾਜ਼ਾ ਨਾ ਖੋਲੋ। ਤੇ ਮੈਂ ਕਹਿੰਦਾ ਇਦੋਂ ਬਰੂਟਲ ਐਕਟ ਆ ਜਿਹੜਾ ਉਹ ਹੋ ਨਹੀਂ ਸਕਦਾ। ਈਵਨ 18 ਸਾਲਾਂ ਦੀ ਕੁੜੀ ਨਾਲ ਵੀ ਸੈਕਸੁਅਲ ਅਸਾਲਟ ਕੀਤਾ ਗਿਆ ਬਹੁਤ ਵੱਡੇ ਲੈਵਲ ਤੇ।
ਬਈ ਐਕਚੁਅਲ ਕੀ ਹੈ ਨਾ, ਕੈਨੇਡਾ ਜਿਵੇਂ ਪੰਜਾਬ ਆਪਣੇ ਪਹਿਲਾਂ ਆਪਾਂ ਗੱਲ ਕੀਤੀ ਸੀ ਕੱਲ ਵੀ ਸੋਨੇ ਦੀ ਚਿੜੀ ਸੀ, ਉਵੇਂ ਕੈਨੇਡਾ ਪਹਿਲਾਂ ਇੱਕ ਸੋਨੇ ਦੀ ਚਿੜੀ ਨੂੰ ਵੇਖਿਆ ਜਾਂਦਾ ਸੀਗਾ ਹਨਾ।
ਹੂੰ ਹੂੰ ਹੂੰ
ਕੈਨੇਡਾ 'ਚ ਲੋਕ ਇੱਥੋਂ ਬਹੁਤ ਵੱਡੇ ਸੁਪਨੇ ਲੈ ਕੇ ਪੰਜਾਬ 'ਚੋਂ ਜ਼ਮੀਨਾਂ ਵੇਚ ਕੇ ਜਾਂ ਆਪਦੀਆਂ ਫੈਮਿਲੀ ਦੀਆਂ ਜਿਹੜੀਆਂ ਪ੍ਰੋਬਲਮ ਉਹਨਾਂ ਨੂੰ ਦੂਰ ਕਰਨ ਲਈ ਜਾਂ ਚੰਗੇ ਭਵਿੱਖ ਲਈ ਜਾਂਦੇ ਸੀ ਹਨਾ।
ਹੂੰ ਹੂੰ
ਸੋ ਜਿਵੇਂ ਇਹ ਨਹੀਂ ਹੈਗਾ ਇਕੱਲਾ ਆਪਣਾ ਭਾਈਚਾਰਾ ਗਿਆ, ਹੋਰ ਕਾਲੇ ਗੋਰੇ ਹੋਰ ਵੀ ਦੇਸ਼ਾਂ 'ਚੋਂ ਲੋਕ ਉੱਥੇ ਗਏ।
ਹੂੰ ਹੂੰ ਹੂੰ
ਸੋ ਜਿਹੜੀ ਤੁਸੀਂ ਗੱਲ ਕਰ ਰਹੇ ਹੋ, ਉਹ ਵੀ 13 ਜਾਣੇ ਜਿੱਥੋਂ ਤੱਕ ਮੈਨੂੰ ਪਤਾ ਲੱਗਿਆ ਵੀ ਉਹ ਵੀ ਕਿਸੇ ਹੋਰ ਕੰਟਰੀ 'ਚੋਂ ਹੀ ਉੱਥੇ ਗਏ ਸੀ, ਤੇ ਉਹ ਕੈਨੇਡਾ ਪੋਸਟ ਦੀ ਜਿਹੜੀ ਹੈਗੀ ਹੈ ਡਰੈਸ ਯੂਨੀਫਾਰਮ ਪਾ ਕੇ ਉੱਥੇ ਜਾਂਦੇ ਆ।
ਜੀ ਜੀ ਜੀ। ਹਾਂਜੀ।
ਸੋ ਉਹਨਾਂ ਨੂੰ 13 ਘੰਟੇ ਬੰਦੀ ਬਣਾ ਕੇ ਰੱਖਦੇ ਆ ਹਨਾ।
ਬਿਲਕੁਲ ਬਿਲਕੁਲ।
ਸੋ ਅੱਜ ਦੇ ਟਾਈਮ 'ਚ ਜਿਵੇਂ ਆਪਣੇ ਅੱਗੇ ਕਹਿੰਦੇ ਸੀ ਨਾ ਵੀ ਪੰਜਾਬ 'ਚ ਹਾਲਾਤ ਮਾੜੇ ਆ, ਪੰਜਾਬ 'ਚ ਤਾਂ ਹਾਲਾਤ ਉਦੋਂ ਲੱਖ ਗੁਣਾ ਚੰਗੇ ਆ ਜੀ।
ਜੀ। ਬਿਲਕੁਲ ਬਿਲਕੁਲ ਬਿਲਕੁਲ।
ਠੀਕ ਹੈ।
ਹੂੰ
ਤੇ ਜਿਹੜੇ ਹੁਣ ਉਹ 13 ਘੰਟੇ ਬੰਦੀ ਬਣਾ ਕੇ ਰੱਖਿਆ ਉਹਨਾਂ ਨੂੰ, ਉਹਨਾਂ ਨੂੰ ਟੌਰਚਰ ਕੀਤਾ।
ਹੂੰ ਬਿਲਕੁਲ ਬਿਲਕੁਲ।
ਜਿਹੜੇ ਹੁਣ ਕੈਨੇਡਾ ਦੇ ਹਾਲਾਤ ਆ ਵੀ ਤੁਹਾਨੂੰ ਕੋਈ ਡੋਰ ਖੋਲਦਾ ਤਾਂ ਅੱਜ ਦੇ ਟਾਈਮ ਕੈਨੇਡਾ 'ਚ ਕਿਸੇ ਨੂੰ ਡੋਰ ਨਹੀਂ ਖੋਲ੍ਹਣਾ ਚਾਹੀਦਾ ਜਦੋਂ ਤੱਕ ਤੁਸੀਂ ਨਹੀਂ ਜਾਣਦੇ।
ਹੂੰ ਹੂੰ ਡੋਰ ਨਹੀਂ ਖੋਲਣ, ਨਹੀਂ ਜਾਣਦੇ, ਬਿਲਕੁਲ।
ਆਪਦੇ ਘਰੇ ਇੱਕ ਸਿਕਿਉਰਿਟੀ ਕੈਮਰਾ ਲਵਾਓ, ਸਿਕਿਉਰਿਟੀ ਬੈਲ ਲਵਾਓ, ਜਾਂ ਟੈਲਸ ਰੋਜਰ ਬੈਲ ਕੰਪਨੀ ਦੀਆਂ ਆਪਣੀ ਲੱਗ ਜਾਂਦੇ ਆ, ਉਹ ਅਲਾਰਮ ਸਿਸਟਮ ਲੱਗ ਜਾਂਦਾ, ਨਾਲ ਤੁਹਾਡੇ ਬੈਲ ਲਾਉਂਦੇ ਆ।
ਹੂੰ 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 ਹੂੰ
ਤੁਸੀਂ ਫੋਨ ਤੇ ਅਗਲੇ ਨਾਲ ਗੱਲ ਕਰ ਲਓ, ਪੁੱਛ ਲਓ ਕੀ ਗੱਲ ਆ, ਕੌਣ ਹੋ ਤੁਸੀਂ, ਠੀਕ ਹੈ ਨਾ।
ਹੂੰ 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 ਬਿਲਕੁਲ।
ਕਿਉਂਕਿ ਆਮ ਤੌਰ ਤੇ ਪਹਿਲਾਂ ਵੀ ਹੋਇਆ ਕਿ ਇੱਕ ਬੰਦਾ ਬੈਲ ਖੜਕਾਉਂਦਾ, 12 ਬੰਦੇ ਆਪਣੇ ਪਾਸੇ ਖੜੇ ਹੁੰਦੇ ਆ।
ਪਾਸੇ ਖੜੇ ਹੁੰਦੇ, ਹਾਂ।
ਜਦੋਂ ਇੱਕ ਬੰਦਾ ਡੋਰ ਖੋਲਦਾ, ਧੱਕਾ ਮਾਰ ਕੇ ਉਹਨੂੰ ਅੰਦਰ ਲੈ ਜਾਂਦੇ ਬੰਦੀ ਬਣਾ ਕੇ ਗਨ ਪੁਆਇੰਟ ਤੇ, ਤੇ ਬਾਕੀ ਦੂਜੇ ਬੰਦੇ ਐਂਟਰ ਕਰ ਜਾਂਦੇ।
ਇੱਕ ਔਲਖ ਸਾਹਿਬ, ਇੱਕ ਘਟਨਾ ਹੋਰ ਹੋਈ ਸੀ, ਇਸੇ ਘਟਨਾ ਨਾਲ ਜੁੜੀ ਵੀ ਆ।
ਵੀ ਉਹ ਸੁਨਿਆਰਾ ਸੀਗਾ, ਸੁਨਿਆਰੇ ਦੇ ਘਰੇ ਜਾਂਦੇ ਆ, ਉਹ ਘਰੋਂ ਕੰਮ ਕਰਦਾ ਸੀਗਾ, ਸੁਨਿਆਰਪੁਣੇ ਦਾ ਕੰਮ ਕਰਦਾ ਸੀ।
ਹਾਂਜੀ ਜੀ ਜੀ ਜੀ, ਵਿਨੀਪੈਗ ਦੀ ਘਟਨਾ।
ਹਾਂ, ਉਹ ਵੀ ਮੈਨੂੰ ਲੱਗਦਾ ਬਹੁਤ ਉਸ ਫੈਮਿਲੀ ਨਾਲ ਤਸ਼ੱਦਦ ਹੋਇਆ ਸੀਗਾ।
ਉਹ ਵੀ ਐਂ ਬੈਠੇ ਸੀਗੇ ਜੀ ਦੋਵੇਂ ਤਿੰਨੇ ਜਾਣੇ, ਕੈਮਰਾ ਚੱਲ ਰਿਹਾ ਸੀਗਾ, ਸਾਰਿਆਂ ਨੇ ਫੁਟੇਜ ਵੇਖੀ ਹੈ।
ਹੂੰ ਹੂੰ ਹਾਂ ਹਾਂ।
ਤੇ ਚੋਰ ਆਏ ਤੇ ਉਹ ਕਹਿੰਦੀ ਹਾਏ ਡਾਕੂ ਆ ਗਏ, ਡਾਕੂ ਆ ਗਏ, ਲੁੱਟਣ ਆ ਗਏ, ਲੁੱਟਣ ਆ ਗਏ, ਉਹਦੀ ਵਾਈਫ ਕਹਿੰਦੀ ਹੈ।
ਹੂੰ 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 ਹੂੰ
ਤੇ ਉਹਦੇ ਅੰਦਰ ਆਈ ਵੜ ਗਏ ਜੀ ਉਹ, ਉਹਨਾਂ ਨੂੰ ਸਾਰਾ ਲੁੱਟ ਪੁੱਟ ਕੇ ਲੈ ਗਏ ਉਹਨਾਂ ਦੇ ਘਰੋਂ ਸੁਨਿਆਰੇ ਦਾ ਜਿਹੜਾ ਸਮਾਨ ਸੀਗਾ।
ਹਾਂ ਹਾਂ ਹਾਂ। ਹੂੰ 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 ਹੂੰ
ਤੇ ਉਹਦੀ ਫੈਮਿਲੀ ਐਡੀ ਸਟ੍ਰੈਸ ਚ ਆਈ ਹੈ, ਉਹ ਕਹਿੰਦੇ ਵੀ ਏਦੂੰ ਤਾਂ ਅਸੀਂ ਪੰਜਾਬ ਹੁੰਦੇ ਤਾਂ ਸਾਡੇ ਨਾਲ ਕੋਈ ਖੜਦਾ।
ਹਾਂ ਹਾਂ। ਉਹਨਾਂ ਨੇ ਇਹ ਗੱਲ ਵੀ ਕਹੀ ਸੀ ਵੀ ਇਸ ਤੋਂ ਬਾਅਦ ਸਾਨੂੰ ਨਹੀਂ ਲੱਗਦਾ ਸਾਡਾ ਫਿਊਚਰ ਕੈਨੇਡਾ 'ਚ ਕੋਈ ਹੈਗਾ, ਵੀ ਅਸੀਂ ਮੂਵ ਬੈਕ ਹੋਵਾਂਗੇ।
ਬਈ ਬਹੁਤ ਸਾਰੀਆਂ ਫੈਮਿਲੀਜ਼ ਕੈਨੇਡਾ ਛੱਡ ਛੱਡ ਕੇ ਮੂਵ ਹੋ ਰਹੀਆਂ, ਤੇ ਉਹਦੇ ਪਿੱਛੇ ਮੇਨ ਰੀਜ਼ਨ ਇਹੀ ਅੱਜ ਦੇ ਟਾਈਮ ਨਸ਼ਾ, ਐਕਸਟੋਰਸ਼ਨ, ਠੀਕ ਹੈ, ਸਭ ਤੋਂ ਵੱਡਾ ਮੇਨ ਕਾਰਨ ਇਹੀ ਹੈ।
ਹੂੰ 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 ਜੀ। ਹੂੰ
ਈਵਨ ਕਿ ਜਿਹੜੇ ਬੱਚੇ ਆਪਣੇ ਤੁਸੀਂ ਇਹ ਲਾ ਲਓ ਲੋ ਲੈਵਲ ਦੇ ਕ੍ਰਾਈਮ 'ਚ ਕਿਸੇ ਨਾਲ ਇਨਵੋਲਵ ਹੈ, ਜਦੋਂ ਬੈਕ ਆਊਟ ਕਰਨਾ ਚਾਹੁੰਦੇ ਆ ਉੱਥੇ ਹਨਾ, ਫਿਰ ਉਹਨਾਂ ਨੂੰ ਮਾਰਨ ਤੱਕ ਜਾਂਦੇ ਆ ਉਹ ਗੈਂਗ।
ਹੂੰ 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 ਹੂੰ
ਉਹਨਾਂ ਚੋਂ ਕਈ ਬੱਚੇ ਆਪਣੇ ਤੁਸੀਂ ਲਾ ਲਓ US move ਹੋਈਆਂ ਫੈਮਲੀਆਂ ਪੱਕੇ ਲੈ ਕੇ ਆਪਦੇ, ਕਈ ਬੱਚੇ ਉਹ ਆਪਦੇ ਪੰਜਾਬ ਲੈ ਕੇ ਆ ਗਏ, ਲੁਕੋ ਕੇ ਰੱਖ ਛੱਡੇ।
ਹੂੰ
ਹਜੇ ਵੀ ਆਪਣੇ ਦੁਆਬੇ ਸਾਈਡ, ਮਾਝਾ ਸਾਈਡ, ਮਾਲਵੇ 'ਚ ਉਹਨਾਂ ਨੇ ਆਪਦੇ ਘਰਾਂ 'ਚ ਲੁਕੋ ਕੇ ਰੱਖ ਛੱਡਿਆ, ਰਿਸ਼ਤੇਦਾਰ ਭੈਣ ਭਰਾ ਨੂੰ ਪਤਾ ਹੀ ਨਹੀਂ ਵੀ ਉਹ ਕਿੱਥੇ ਰਹਿੰਦਾ, ਕਿਉਂਕਿ ਉਹਨਾਂ ਬੰਦਿਆਂ ਦਾ ਜਿਹੜਾ ਗੈਂਗ ਦਾ ਨੈਟਵਰਕ ਹੈ ਉਹ ਸਾਰੇ ਵਰਲਡ 'ਚ ਫੈਲਿਆ ਹੋਇਆ।
ਹੂੰ ਹੂੰ ਕਿੱਥੇ ਰਹਿੰਦਾ। ਹਾਂ, ਹੂੰ ਫੈਲਿਆ ਹੋਇਆ, ਹੂੰ ਹੂੰ
ਤੇ ਉਹ ਬੰਦੇ ਤੁਹਾਡਾ ਪਤਾ ਲੱਗਣ ਤੋਂ ਬਾਅਦ 2 ਮਿੰਟ 'ਚ ਆ ਕੇ ਤੁਹਾਡੇ ਪਰਿਵਾਰ ਦੇ ਜਾਂ ਬੱਚੇ ਦੇ ਜਿਹੜਾ ਬੰਦਾ ਉਹਨਾਂ ਨਾਲ ਇਨਵੋਲਵ ਹੈ, ਛੱਡਣਾ ਚਾਹੁੰਦਾ, ਉਹਨੂੰ ਗੋਲੀ ਮਾਰ ਦਿੰਦੇ ਆ ਜੀ।
ਹੂੰ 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 ਜਿਹੜੀ ਆਪਾਂ BC ਵਾਲੀ ਘਟਨਾ ਦੀ ਗੱਲ ਕਰਦੇ ਸੀ ਨਾ, ਇਸ ਪਰਿਵਾਰ ਨੂੰ 13 ਘੰਟੇ ਤਸ਼ੱਦਦ ਕੀਤਾ, 18 ਸਾਲ ਦੀ ਕੁੜੀ ਨੂੰ ਸੈਕਸੁਅਲ ਅਸਾਲਟ ਇਸ ਕਰਕੇ ਕੀਤਾ ਗਿਆ ਕਿ ਉਹਦੇ ਫਾਦਰ ਨੂੰ ਫੋਰਸ ਕੀਤਾ ਗਿਆ ਵੀ ਤੂੰ ਇਹਦੇ ਕ੍ਰਿਪਟੋ ਦੀ ਡਿਟੇਲ ਦੇ।
ਜੀ।
ਉਹਨਾਂ ਕੋਲੇ ਕ੍ਰਿਪਟੋ ਕਰੰਸੀ ਸੀਗੀ ਤੇ 2.2 ਮਿਲੀਅਨ ਕ੍ਰਿਪਟੋ ਕਰੰਸੀ ਉਦੋਂ ਉਡਾ ਕੇ ਲੈ ਕੇ ਗਏ ਉਸ ਪਰਿਵਾਰ ਚੋਂ।
ਬਈ ਹੁਣ ਕੈਨੇਡਾ ਪੁਲਿਸ ਠੀਕ ਹੈ ਆਪਦੇ ਲੈਵਲ ਤੇ ਮੱਥਾ ਮਾਰਦੀ ਹੈ, ਆਪਾਂ ਜਿਵੇਂ ਅੱਗੇ ਗੱਲ ਕੀਤੀ ਸੀ, ਉਹਨਾਂ ਦੇ ਹੱਥ ਵੀ ਬੰਨੇ ਹੋਏ ਹੈ, ਜੱਜ ਉਹਨਾਂ ਕੋਲੇ ਘੱਟ ਹੈ, ਠੀਕ ਹੈ, ਜਿਹੜਾ ਲਾਅ ਸਿਸਟਮ ਹੈ ਉਹਨਾਂ ਦਾ ਬਹੁਤ ਫਲਾਅਲੈਸ ਹੈ, ਉਹਦੇ 'ਚ ਬਹੁਤ ਕਮੀਆਂ ਹੈ ਪੰਜਾਬ ਵਾਂਗੂ।
ਹੂੰ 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 ਹੂੰ
ਨੋ ਡਾਊਟ ਉਹ ਛੇਤੀ ਨਿਬੇੜਨ ਦੀ ਕੇਸ ਕੋਸ਼ਿਸ਼ ਕਰਦੇ ਆ, ਪਰ ਉਹਦੇ ਵਿੱਚ ਵੀ ਬਹੁਤ ਸਾਰੇ ਫਲਾਜ਼ ਹੈ ਜਿਹਦਾ ਜਿਹੜੇ ਅਪਰਾਧੀ ਹੈਗੇ ਉਹ ਬਹੁਤ ਫਾਇਦਾ ਚੱਕਦੇ ਆ।
ਹੂੰ ਬਿਲਕੁਲ।
10 ਮਿੰਟ ਪਹਿਲਾਂ ਬੰਦਾ ਚੋਰੀ ਕਰਦਾ ਜਾਂ ਕਿਸੇ ਨੂੰ ਕੁੱਟਦਾ ਤਾਂ ਪੁਲਿਸ ਚੱਕ ਕੇ ਲਿਜਾਂਦੀ ਹੈ, ਤੇ 15 ਮਿੰਟਾਂ ਬਾਅਦ ਉਹਦੀ ਜ਼ਮਾਨਤ ਹੋ ਜਾਂਦੀ ਹੈ ਜਾਂ ਬੇਲ ਹੋ ਜਾਂਦੀ ਹੈ, ਪੁਲਿਸ ਵਾਲੇ ਆਪ ਹੀ ਛੱਡ ਦਿੰਦੇ ਉਹਨੂੰ ਪ੍ਰੋਮਿਸ ਟੂ ਅਪੀਅਰ ਤੇ।
ਹੂੰ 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 ਇੱਕ ਨਾ ਹੋਰ ਹੈ ਵੀ ਕੁਛ ਚਿਰ ਪਹਿਲਾਂ ਜਿਹੜਾ ਫੈਡਰਲ ਗਵਰਨਮੈਂਟ ਨੇ ਇੱਕ ਲਾਅ ਬਣਾਉਣ ਦੀ ਕੋਸ਼ਿਸ਼ ਕੀਤੀ ਸੀ ਵੀ ਅਪਰਾਧੀਆਂ ਦਾ ਜਿਹੜਾ ਸਜ਼ਾ ਵਾਲਾ ਕਾਨੂੰਨ ਆ, ਬੇਲ ਵਾਲਾ, ਉਹਨੂੰ ਸਖਤ ਕਰੀਏ। ਮੈਨੂੰ ਲੱਗਦਾ ਉਹਦੇ 'ਚ ਉਹਨਾਂ ਨੂੰ ਮੈਜੋਰਟੀ ਨਹੀਂ ਮਿਲੀ, ਉਹ ਵਿੱਚ ਹੀ ਰਹਿ ਗਿਆ ਕੰਮ।
ਬਈ ਐਕਚੁਅਲ ਕੀ ਆ ਜਾਂਦੀ ਹੈ ਨਾ, ਜਿਵੇਂ ਆਪਣੇ ਇੰਡੀਆ 'ਚ ਕਹਿਣਾ ਨਹੀਂ ਚਾਹੀਦਾ, ਬਹੁਤ ਵੱਡੀਆਂ ਫੈਮਿਲੀ ਸਰਕਾਰਾਂ ਬਣਾਉਂਦੀਆਂ ਹਨਾ, ਚਾਹੇ ਕੋਈ ਵੀ ਹੈ, ਚਾਹੇ ਉਹ ਹੁਣ ਦੀ ਗਵਰਨਮੈਂਟ ਆ, ਪਹਿਲਾਂ ਦੀ ਹੈ, ਹਮੇਸ਼ਾ ਕੋਈ ਵੱਡੀ ਨੇ ਵੱਡੀ ਫੈਮਿਲੀ ਪਿੱਛੇ ਇਨਵੋਲਵ ਹੁੰਦੀ ਹੈ।
ਹੂੰ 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 ਹੂੰ
ਉਵੇਂ ਜਿਵੇਂ ਕੈਨੇਡਾ 'ਚ ਜਿਹੜੀਆਂ ਵੱਡੀਆਂ ਫੈਮਲੀਆਂ ਇਹਨਾਂ ਪਿੱਛੇ ਇਨਵੋਲਵ ਹੈਗੀਆਂ, ਜਿਵੇਂ ਮੈਂ ਗੱਲ ਕਰਾਂ ਦੋ ਤਿੰਨਾਂ ਦੀ, ਸੁਪਰ ਸਟੋਰ ਵਾਲੀ ਫੈਮਿਲੀ ਹੋ ਗਈ ਹਨਾ, ਵਾਟਸਨ ਫੈਮਿਲੀ ਹੋ ਗਈ, ਜਾਂ ਆਪਣੇ ਵਾਲਮਾਰਟ ਵਾਲੀ ਫੈਮਿਲੀ ਹੋ ਗਈ, ਜਾਂ ਹੋਰ ਜਿੰਨੀਆਂ ਵੀ ਫੈਮਿਲੀਜ਼ ਹੈਗੀਆਂ ਜਿਹੜੀਆਂ ਮਲਟੀ ਮਿਲੀਅਨਰ ਹੈ, ਜਿਨ੍ਹਾਂ ਦੇ ਹਿਸਾਬ ਨਾਲ ਕਾਨੂੰਨ ਬਣਦੇ, ਜਿਨ੍ਹਾਂ ਦੇ ਹਿਸਾਬ ਨਾਲ ਚੀਜ਼ਾਂ ਬਣਦੀਆਂ ਹਨਾ, ਉਹਨਾਂ ਦੇ ਇੱਕ ਨੰਬਰ ਤੇ ਕੰਮ, ਦੋ ਨੰਬਰ ਤੇ ਕੰਮ ਹਰ ਕੰਟਰੀ 'ਚ ਹੁੰਦੇ ਆ, ਠੀਕ ਹੈ।
ਜੀ। ਹੂੰ ਹੂੰ
ਤੇ ਉਹ ਜਿਹੜੇ ਪਿੱਛੇ ਆਕਾ ਬੈਠੇ ਜਾਂ ਪਿੱਛੇ ਹੋਰ ਵੀ ਵੱਡੇ ਬੰਦੇ ਬੈਠੇ, ਉਹਨਾਂ ਨੂੰ ਇਹ ਹੁੰਦਾ ਵੀ ਜੇ ਕਾਨੂੰਨ ਟਾਈਟ ਹੋਣਗੇ, ਸਾਡੇ ਬੰਦਿਆਂ ਨੂੰ ਸਜ਼ਾਵਾਂ ਹੋਣਗੀਆਂ, ਠੀਕ ਹੈ।
ਹੂੰ ਹੂੰ ਹੂੰ
ਉਹ ਉਹਨਾਂ ਚੀਜ਼ਾਂ ਕਰਕੇ ਉਹ ਕਾਨੂੰਨ ਨਹੀਂ ਬਣਨ ਦਿੰਦੇ। ਉਹਨਾਂ ਦੇ MLA, MP ਆਪ ਖੁਦ ਹੱਥੀਂ ਬਣਾਏ ਹੁੰਦੇ ਪੈਸੇ ਲਾ ਕੇ। ਜਿਵੇਂ ਹੁਣ ਆਪਣੇ ਪੰਜਾਬ 'ਚ ਕਲਚਰ ਚੱਲਦਾ ਕਿ ਵੋਟਾਂ ਵੇਲੇ ਸ਼ਰਾਬ ਚੱਲਦੀ ਹੈ, ਪੈਸਾ ਚੱਲਦਾ।
ਹੂੰ ਹੂੰ
ਹੁਣ ਕੈਨੇਡਾ 'ਚ ਵੀ ਇੱਥੋਂ ਤੱਕ ਕੰਮ ਪਹੁੰਚ ਚੁੱਕਿਆ। ਅੱਗੇ ਵੀ ਇਹ ਬਹੁਤ ਵਾਰੀ ਖਬਰਾਂ ਫੜੀਆਂ ਗਈਆਂ ਜਾਂ ਬੰਦੇ ਵੀ ਫੜੇ ਵੀ ਆਪਣੇ ਕਾਰਾਂ 'ਚ ਰੱਖ ਕੇ ਸ਼ਰਾਬ ਦੇ ਰਹੇ ਆਪਣੇ ਭਾਈਚਾਰੇ ਨੂੰ, ਹਨਾ।
ਹੂੰ
ਵੋਟਾਂ ਖਰੀਦਣ ਵਾਲਾ ਕੰਮ ਹਜੇ ਚੱਲਿਆ ਨਹੀਂ ਕੈਨੇਡਾ 'ਚ, ਪਰ ਸ਼ਰਾਬ ਵਾਲਾ ਕੰਮ ਜ਼ਰੂਰ ਚੱਲ ਪਿਆ, ਪਾਰਟੀ ਵਾਲਾ ਕੰਮ ਜ਼ਰੂਰ ਚੱਲ ਪਿਆ, ਵੀ ਇਲੈਕਸ਼ਨ ਤੋਂ ਪਹਿਲਾਂ ਪਾਰਟੀ, ਇਲੈਕਸ਼ਨ ਤੋਂ ਬਾਅਦ ਪਾਰਟੀ, ਹਨਾ। ਉਹ ਕੰਮ ਉੱਥੇ ਚੱਲ ਪਏ ਆ। ਆਉਣ ਵਾਲੇ ਟਾਈਮ 'ਚ ਹੋਰ ਮੈਨੂੰ ਲੱਗਦਾ ਸਾਲ 2 ਸਾਲਾਂ ਤੱਕ, 5 ਸਾਲਾਂ ਤੱਕ ਪੈਸੇ ਵਾਲਾ ਕੰਮ ਵੀ ਚੱਲ ਪਊਗਾ। ਪਰ ਉਹਦੇ ਰੀਜ਼ਨ ਕਰਕੇ ਜਿਹੜੇ ਇਹ ਲਾਅ ਸਖਤ ਨਹੀਂ ਹੋ ਰਹੇ।
ਹੂੰ। ਹੁਣ ਜਿਵੇਂ ਮੈਂ ਥੋੜਾ ਜਿਹਾ ਜਿੰਨੇ ਵੀ ਸਾਡੇ ਭੈਣ ਭਰਾ ਇਸ ਪੋਡਕਾਸਟ ਨੂੰ ਦੇਖ ਰਹੇ ਆ, ਮੈਂ ਤੇ ਬਾਈ karanaulakh ਅੱਜ ਇੱਕ ਫੰਕਸ਼ਨ 'ਚ ਇਕੱਠੇ ਹੋਏ ਆ ਤੇ ਸਾਨੂੰ ਇੱਥੇ 12-14 ਜਾਣੇ ਮਿਲੇ ਹਨਾ ਆ ਕੇ, ਉਹਨਾਂ ਨੇ ਦੱਸਿਆ ਵੀ ਅਸੀਂ ਕਿਸੇ ਖਾਸ ਵਜ੍ਹਾ ਕਰਕੇ ਕੈਨੇਡਾ ਨੂੰ ਛੱਡ ਕੇ ਆਏ ਆ। ਔਲਖ ਸਾਹਿਬ, ਜਿਵੇਂ ਹੁਣ ਤੁਹਾਡੀ ਬਹੁਤ ਲੋਕਾਂ ਨਾਲ ਗੱਲਬਾਤ ਹੁੰਦੀ ਰਹਿੰਦੀ ਆ, ਤਕਰੀਬਨ ਬਹੁਤ ਸਾਰੇ ਲੋਕ ਤੁਹਾਡੇ ਨਾਲ ਜੁੜੇ ਹੋਏ ਆ ਜਿਹੜੇ ਬਾਹਰੋਂ ਆ ਰਹੇ ਆ, ਤੁਹਾਡੇ ਤੋਂ ਸਲਾਹ ਵੀ ਲੈਂਦੇ ਆ ਵੀ ਅਸੀਂ ਆ ਕੇ ਕਿਹੜਾ ਬਿਜ਼ਨਸ ਕਰੀਏ, ਕੀ ਕਰੀਏ।
ਜੀ। ਜੀ ਬਾਈ।
ਮੇਨ ਕਾਰਨ ਤੁਸੀਂ ਕੀ ਸਮਝਦੇ ਆ ਵੀ ਕੀ ਦੱਸਦੇ ਆ ਤੁਹਾਨੂੰ ਵੀ ਕਿਸ ਵਜ੍ਹਾ ਕਰਕੇ ਅਸੀਂ ਛੱਡ ਰਹੇ ਆ?
ਬਈ ਮੇਨ reversemigration ਦਾ ਜਿਹੜਾ ਮੇਨ ਕਾਰਨ ਆ ਸਭ ਤੋਂ ਵੱਡਾ ਅੱਜ ਦੇ ਟਾਈਮ ਹੈਗੀ ਫੈਮਿਲੀ।
ਹੂੰ
ਲੋਕਾਂ ਨੂੰ ਕੋਵਿਡ ਤੋਂ ਬਾਅਦ ਇਹ ਸਮਝ ਆ ਗਿਆ ਕਿ ਜਿਹੜੀ ਫੈਮਿਲੀ ਹੈਗੀ ਉਹ ਜ਼ਿਆਦਾ ਇੰਪੋਰਟੈਂਟ ਹੈ, ਪੈਸਾ ਉਹ ਸੈਕੰਡਰੀ ਹੈ, ਠੀਕ ਹੈ।
ਜੀ, ਯੈਸ।
ਇੱਕ ਜਿਹੜੀ LGBTQ ਵਾਲੀ ਗੱਲ ਚੱਲਦੀ ਹੈਗੀ, ਆਪਾਂ ਹਮੇਸ਼ਾ ਹੀ ਗੱਲ ਕਰਦੇ ਹਾਂ, ਉਹ ਨੰਬਰ 2 ਪੁਆਇੰਟ ਹੈਗਾ ਉਹਨਾਂ ਦਾ।
ਹੂੰ ਹੂੰ
ਨੰਬਰ 3 ਪੁਆਇੰਟ ਉਹ ਕਹਿੰਦੇ ਵੀ ਕੈਨੇਡਾ 'ਚ ਹੁਣ ਅੱਜ ਦੇ ਟਾਈਮ ਨਾ ਕੰਮ ਹੈ, ਨਾ ਰਹਿਣ ਦੇ ਹਾਲਾਤ ਹੈ, ਜਿਹੜਾ ਨਸ਼ਾ ਹੈ, ਐਕਸਟੋਰਸ਼ਨ ਉਹ ਪੀਕ ਤੇ ਹੈ।
ਹੂੰ ਹੂੰ ਪੀਕ ਤੇ ਆ।
ਸਾਨੂੰ ਇਹ ਲੱਗਦਾ ਵੀ ਸਾਡੇ ਗੁਆਂਢੀ, ਰੱਬ ਨਾ ਕਰੇ, ਜਾਂ ਕੋਈ ਹੋਰ 10 ਘਰਾਂ ਵਾਲਾ ਬੰਦਾ ਕਿਸੇ ਕ੍ਰਾਈਮ 'ਚ ਇਨਵੋਲਵ ਹੈ, ਉਹਦੇ ਗੋਲੀ ਵੱਜਣੀ ਹੈ, ਉਹ ਆ ਕੇ ਪਤਾ ਨਹੀਂ ਸਾਡੇ ਬੈੱਡ ਥਾਣੀ ਟੱਪਣੀ ਹੈ, ਪਤਾ ਨਹੀਂ ਸਾਡੇ ਜਵਾਕ 'ਚ ਵੱਜਣੀ ਹੈ ਕਿ ਜਾਂ ਕਿਤੇ ਹੋਰ ਜਾਣੀ ਹੈ, ਹਨਾ।
ਹਾਂ ਹਾਂ।
ਤੇ ਕੈਨੇਡਾ 'ਚ ਇੱਦਾਂ ਦੀਆਂ ਘਟਨਾਵਾਂ ਹੋਈਆਂ ਵੀ ਨਾਲ ਵਾਲੇ ਗੁਆਂਢੀ ਦੇ ਘਰੇ ਗੋਲੀ ਚੱਲੀ ਹੈ, ਦੂਜਾ ਬੰਦਾ ਬੈੱਡ ਤੇ ਸੁੱਤਾ ਪਿਆ, ਉਹਦੇ ਬੈੱਡ ਤੇ ਜਾ ਕੇ ਗੋਲੀ ਵੱਜੀ ਜਾਂ ਉਹਦੇ ਮਤਲਬ ਕਿਚਨ 'ਚ ਟੱਪ ਗਈ ਜਾਂ ਕਿਤੇ ਹੋਰ ਗੋਲੀਆਂ ਪਹੁੰਚ ਗਈਆਂ, ਹਨਾ। ਤੇ ਇਹ ਨਹੀਂ ਹੈਗੀ ਵੀ ਆਪਣੀ ਇੱਕ ਅੱਧੀ ਗੋਲੀ ਚੱਲਦੀ ਹੈ, ਸਰਟਨ ਰਾਊਂਡ ਆਫ ਫਾਇਰ ਹੁੰਦੇ ਆ ਐਵਰੀ ਡੇ।
ਹੂੰ।
ਤੁਸੀਂ ਲਾ ਲਓ 10 round fire, 15 round fire, 20 round fire, 25 25 round fire. ਤੇ ਨਾਲ ਜਦੋਂ ਗੋਲੀਆਂ ਚਲਾ ਕੇ ਜਾਂਦੇ ਆ, ਉਹ ਨਾਲ ਉਹ ਰਿਕਾਰਡ ਵੀ ਕਰਕੇ ਲਿਜਾਂਦੇ ਇਹਨਾਂ ਚੀਜ਼ਾਂ ਨੂੰ, ਹਨਾ। ਸੋ ਉਹਨਾਂ ਮੇਨ ਤੀਜਾ ਰੀਜ਼ਨ ਇਹੀ ਹੈ ਕਿ ਇਹਦੇ ਕਰਕੇ ਲੋਕ ਡਰੇ ਹੋਏ ਆ, ਸਹਿਮੇ ਹੋਏ ਆ, ਪਰਿਵਾਰ ਦੀ ਸੇਫਟੀ ਹੈ, ਉਹਦੇ ਕਰਕੇ ਵਾਪਸੀ ਕਰਦੇ ਆ।
ਨਹੀਂ, ਇੱਕ ਗੱਲ ਹੈਰਾਨੀ ਵਾਲੀ ਆ ਵੀ ਹੁਣ ਤਾਂ ਚਲੋ ਜਿਵੇਂ ਤੁਸੀਂ ਕਿਹਾ ਵੀ ਫੈਮਿਲੀ ਬਾਰੇ ਸੋਚਣ ਲੱਗ ਗਏ, ਫਿਰ ਅੱਜ ਤੋਂ 5-7 ਸਾਲ ਪਹਿਲਾਂ ਲੋਕ ਫੈਮਿਲੀ ਨੂੰ ਤਰਜੀਹ ਕਿਉਂ ਨਹੀਂ ਦਿੰਦੇ ਸੀਗੇ?
ਹੂੰ।
ਮੈਨੂੰ ਲੱਗਦਾ ਕੰਮ ਨੂੰ ਜ਼ਿਆਦਾ ਤਰਜੀਹ ਦਿੰਦੇ ਸੀ। ਅੱਜ ਉਹਨਾਂ ਨੂੰ ਪਤਾ ਲੱਗ ਗਿਆ ਵੀ ਫੈਮਿਲੀ ਸਾਡੇ ਵਾਸਤੇ ਇੰਪੋਰਟੈਂਟ ਆ।
ਬਈ ਐਕਚੁਅਲ ਕੀ ਹੀ ਹੈ ਨਾ, 5 ਸਾਲ ਪਹਿਲਾਂ ਕੰਮ ਇੰਨੇ ਸੀ, ਤੁਰੇ ਹੀ ਫਿਰਦੇ ਸੀ, ਉਹਨਾਂ ਨੂੰ ਪਤਾ ਹੀ ਨਹੀਂ ਸੀਗਾ ਵੀ ਕੰਮ ਤੋਂ ਬਿਨਾਂ ਵੀ ਕੋਈ ਜ਼ਿੰਦਗੀ ਹੁੰਦੀ ਹੈ, ਮੰਡੇ ਟੂ ਫਰਾਈਡੇ ਤੋਂ ਬਿਨਾਂ ਵੀ ਜ਼ਿੰਦਗੀ ਹੁੰਦੀ ਹੈ।
ਹੂੰ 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 ਹੂੰ
ਜਦੋਂ ਕੋਵਿਡ ਆਇਆ, ਕਈਆਂ ਦੇ ਕਹਿਣਾ ਨਹੀਂ ਚਾਹੀਦਾ ਮਾਂ ਪਿਓ ਇਸ ਜਹਾਨ ਦੇ ਕੋਵਿਡ ਕਰਕੇ ਤੁਰ ਗਏ, ਉਦੋਂ ਉਹਨਾਂ ਨੂੰ ਲੱਗਿਆ ਨਹੀਂ ਆ ਸਕੇ ਲਾਸਟ ਰਾਈਟ ਤੇ, ਠੀਕ ਹੈ।
ਹੂੰ
ਜਾਂ ਉਹਨਾਂ ਨੂੰ ਕੋਵਿਡ ਦੌਰਾਨ ਲੋਕਾਂ ਦੀਆਂ ਜੌਬਾਂ ਗਈਆਂ, ਉਦੋਂ ਉਹਨਾਂ ਨੂੰ ਰੀਅਲਾਈਜ਼ ਹੋਇਆ ਵੀ ਨਹੀਂ, this is not the country we want to live in, ਹਨਾ।
ਹੂੰ ਹੂੰ
ਬਹੁਤ ਸਾਰੇ ਮਲਟੀ ਫੈਕਟਰਸ 2020 ਤੋਂ ਬਾਅਦ ਲੋਕਾਂ ਨੂੰ ਹਿੱਟ ਕੀਤੇ ਆ, ਜਿੱਥੇ ਲੋਕਾਂ ਨੇ ਕਿਹਾ ਕਿ ਨਹੀਂ, ਹੁਣ ਬਸ, ਹੁਣ ਅਸੀਂ ਵਾਪਸ ਆਪਦੇ ਘਰੇ ਜਾਣਾ।
ਹੂੰ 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 ਹੂੰ।
ਮੇਨ ਰੀਜ਼ਨ ਇਹੀ ਹੈ ਜੀ।
ਵੈਸੇ ਨਾ ਇੱਕ ਗੱਲ ਹੈ ਵੀ ਆਪਾਂ ਕਹਿੰਦੇ ਹੁੰਦੇ ਵੀ ਕੋਈ ਨਾ ਕੋਈ ਬਹਾਨਾ ਬਣਦਾ ਹੁੰਦਾ ਹਨਾ।
ਜੀ
ਕਨੇਡਾ ਦੇ ਜਿਵੇਂ ਹਾਲਾਤ ਉਸ ਤਰ੍ਹਾਂ ਬਣ ਗਏ ਵੀ ਲੋਕ ਸੋਚਣ ਲਈ ਮਜਬੂਰ ਹੋ ਗਏ ਵੀ ਸਾਨੂੰ ਜ਼ਰੂਰ ਆਪਦੀਆਂ ਪੀੜ੍ਹੀਆਂ ਬਾਰੇ, ਆਪਦੀ ਫੈਮਿਲੀ ਬਾਰੇ ਸੋਚਣਾ ਪੈਣਾ।
ਜੀ।
ਜੇ ਮੈਂ ਸਮਝਦਾ ਵੀ ਜੇ ਇਹ ਹਾਲਾਤ ਨਾ ਆਏ ਹੁੰਦੇ ਤੇ ਸ਼ਾਇਦ ਇਸ ਵੱਡੇ ਲੈਵਲ ਤੇ ਰਿਵਰਸ ਮਾਈਗ੍ਰੇਸ਼ਨ ਨਹੀਂ ਹੋਣੀ ਸੀ।
ਬਈ ਰਿਵਰਸ ਮਾਈਗ੍ਰੇਸ਼ਨ, ਇਸ ਗੱਲ ਨੂੰ ਕੋਈ ਮੰਨੇ ਤੇ ਚਾਹੇ ਨਾ ਮੰਨੇ, ਰਿਵਰਸ ਮਾਈਗ੍ਰੇਸ਼ਨ ਹੋਊਗੀ, ਹੁੰਦੀ ਰਹੂਗੀ ਤੇ ਰੋਕ ਨਹੀਂ ਇਹਨੂੰ ਕੋਈ ਸਕਦਾ।
ਹੂੰ ਹੂੰ ਹੂੰ
ਜਿੰਨੇ ਮਰਜ਼ੀ ਕਨੇਡਾ ਭਗਤ, ਜਿੰਨੇ ਮਰਜ਼ੀ ਕਨੇਡਾ ਰਹਿੰਦੇ ਪੱਕੇ ਬੰਦੇ, ਜਾਂ ਮੈਂ ਸਾਫ਼ ਸ਼ਬਦਾਂ 'ਚ ਕਹਾਂ ਕਿ ਜਿਹੜੇ ਬੰਦੇ ਸਹੁੰ ਖਾ ਕੇ ਗਏ ਵੀ ਇਹਨਾਂ ਨੇ ਪੰਜਾਬ ਨੂੰ ਹੀ ਗਾਲਾਂ ਕੱਢਣੀਆਂ, ਠੀਕ ਹੈ, ਜਾਂ ਉਹਨਾਂ ਨੇ ਬਸ ਤੜਕੇ ਉੱਠਦੇ ਸਾਰ ਕੈਨੇਡਾ ਦਾ ਝੰਡਾ ਚੱਕ ਲੈਣਾ, ਸ਼ਾਮ ਨੂੰ ਆ ਕੇ ਦਾਰੂ ਪੈਗ ਲਾ ਲੈਣਾ ਤੇ ਆਪਦਾ ਸੌਂ ਜਾਣਾ ਬਸ, ਉਹਨਾਂ ਨੂੰ ਆਪਦੇ ਪਰਿਵਾਰ ਨਾਲ ਕੋਈ ਵਾਹ ਵਾਸਤਾ ਨਹੀਂ, ਜਾਂ ਉਹਨਾਂ ਦੇ ਜਵਾਕ ਗੋਰੇ ਕਾਲਿਆਂ ਨਾਲ ਤੁਰੇ ਫਿਰਦੇ, ਉਹਨਾਂ ਨੂੰ ਕੋਈ ਫਰਕ ਨਹੀਂ।
ਹੂੰ ਹੂੰ ਹੂੰ
ਉਹਨਾਂ ਬੰਦਿਆਂ ਵਾਸਤੇ ਤਾਂ ਕੈਨੇਡਾ ਹੀ ਸਭ ਕੁਝ ਹੈ।
ਹੂੰ
ਜਿਹੜੇ ਬੰਦੇ ਫੈਮਿਲੀ ਨੂੰ ਸੋਚਦੇ ਆ, ਪਰਿਵਾਰਾਂ ਨੂੰ ਸੋਚਦੇ ਆ, ਉਹਨਾਂ ਵਾਸਤੇ ਇਹ ਚੀਜ਼ਾਂ, ਰਿਵਰਸ ਮਾਈਗ੍ਰੇਸ਼ਨ, ਇਹ ਚੀਜ਼ਾਂ ਹੁੰਦੀਆਂ ਹੈ ਤੇ ਹੁੰਦੀਆਂ ਰਹਿਣਗੀਆਂ ਹਮੇਸ਼ਾ।
ਹੁੰਦੀਆਂ, ਹਾਂ ਹਾਂ ਹਾਂ। ਮੈਂ ਇਹ ਵੀ ਸਮਝਦਾ ਵੀ ਜਿਵੇਂ ਤੁਸੀਂ ਅੱਜ ਤੋਂ 4 ਸਾਲ ਪਹਿਲੇ, ਕਿੰਨਾ ਚਿਰ ਹੋ ਗਿਆ ਤੁਹਾਨੂੰ?
3 ਸਾਲ ਹੋ ਗਏ ਜੀ ਮੈਨੂੰ।
3 ਸਾਲ ਹੋ ਗਏ। ਜਿਹੜਾ 3 ਸਾਲ ਪਹਿਲਾਂ ਤੁਸੀਂ ਡਿਸੀਜਨ ਲੈ ਲਿਆ, ਮੈਨੂੰ ਲੱਗਦਾ ਤੁਹਾਨੂੰ ਘੱਟੋ ਘੱਟ 200 ਬੰਦੇ ਨੇ ਇਹ ਗੱਲ ਕਹੀ ਹੋਊਗੀ ਵੀ ਕਰਨ ਤੂੰ ਵਧੀਆ ਰਿਹਾ, ਵੀ ਤੂੰ ਸਹੀ ਟਾਈਮ ਤੇ ਫੈਸਲਾ ਲੈ ਗਿਆ। ਜੋ ਅੱਜ ਵੀ ਬੰਦਾ ਫੈਸਲਾ ਲੈਂਦਾ ਆਪਦੀ ਫੈਮਿਲੀ ਬਾਰੇ ਸੋਚ ਕੇ ਵੀ ਮੈਂ ਫੈਮਿਲੀ ਨੂੰ ਵਧੀਆ ਮਾਹੌਲ 'ਚ ਗਰੋ ਅਪ ਕਰਨਾ, ਤੇ ਮੈਂ ਕਹਿੰਦਾ ਅੱਜ ਵੀ ਬੰਦਾ ਲੇਟ ਹੈ।
ਬਈ ਮੈਂ ਨਾ ਜਦੋਂ ਆਪਾਂ ਚੈਨਲ ਸ਼ੁਰੂ ਕੀਤਾ, ਮੈਂ ਇੰਟਰਵਿਊ ਸ਼ੁਰੂ ਕੀਤੀਆਂ, ਮੈਂ ਉਦੋਂ ਇਹ ਕਹਿਣਾ ਹੁੰਦਾ ਸੀਗਾ ਵੀ 2-3 ਸਾਲ ਹੈਗੇ ਆ, ਤੁਸੀਂ ਰਿਵਰਸ ਮਾਈਗ੍ਰੇਟ ਕਰ ਲਓ।
ਹੂੰ
ਹੁਣ 3 ਸਾਲ ਮੈਨੂੰ ਆਏ ਨੂੰ ਹੋ ਗਏ, ਹੁਣ ਆਪਾਂ 2025 ਚ ਬੈਠੇ ਆ, ਅਖੀਰਲਾ ਮਹੀਨਾ ਚੜ੍ਹਨ ਵਾਲਾ, ਦਸੰਬਰ ਚੜ੍ਹਨ ਵਾਲਾ, ਹਨਾ।
ਹੂੰ ਹੂੰ
ਸੋ ਹੁਣ ਵੀ ਟਾਈਮ ਹੈਗਾ ਕਿ ਲੋਕ ਰਿਵਰਸ ਮਾਈਗ੍ਰੇਸ਼ਨ ਕਰ ਸਕਦੇ ਆ।
ਹੂੰ
ਕਰਨ ਨੂੰ ਭਲਾ ਜਦੋਂ ਮਰਜ਼ੀ ਕਰ ਲਿਓ, ਪਰ ਜਿਹੜੇ ਬੰਦੇ ਨੇ ਆ ਕੇ ਇੱਥੇ ਪੈਰ ਲਾਉਣੇ ਆ ਬਾਈ, ਜ਼ਮੀਨ ਖਰੀਦਣੀ ਹੈ, ਉਹਦੇ ਵਾਸਤੇ ਬੈਸਟ ਟਾਈਮ ਇਹੀ ਹੈ, ਕਿਉਂਕਿ ਨੈਕਸਟ ਈਅਰ ਬਾਈ 2026 ਜਾਂ 2027 ਜ਼ਮੀਨਾਂ ਦੇ ਰੇਟ ਕਰੋੜ ਕਰੋੜ ਨੂੰ ਹੋ ਜਾਣੇ ਆ।
ਇਹੀ ਆ। ਹਾਂ, ਨਹੀਂ ਲੈ ਸਕਦਾ।
ਨਹੀਂ ਲੈ ਸਕਦਾ ਕੋਈ ਬੰਦਾ, ਚਾਹੇ ਉਹ ਪੰਜਾਬ 'ਚ ਕੰਮ ਕਰਦਾ, ਚਾਹੇ ਉਹ ਬਾਹਰ ਰਹਿੰਦਾ, ਕੋਈ ਬੰਦਾ ਵੀ ਇੱਥੇ ਇੱਕ ਕਿੱਲਾ ਜ਼ਮੀਨ ਲੈਣ ਨੂੰ, ਜੇ ਮੈਨੂੰ ਵੀ ਕੱਲ੍ਹ ਨੂੰ ਕੋਈ ਕਹਿ ਦੇ 2026 27 'ਚ ਕਰੋੜ ਨੂੰ ਕਿੱਲਾ ਹੋ ਜਾਏਗਾ ਵੀ karanaulakh ਕਿੱਲਾ ਲੈ ਲਓ, ਮੈਂ ਨਹੀਂ ਲੈ ਸਕਦਾ।
ਹੂੰ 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 ਬਾਹਰ ਹੈ, ਅੱਜ ਵੀ ਬਾਹਰ ਹੈ।
ਮੇਰੀ ਅਫੋਰਡੇਬਿਲਟੀ ਤੋਂ ਬਾਹਰ ਹੈ, ਮੇਰੀ ਅਫੋਰਡੇਬਿਲਟੀ ਤੋਂ ਅੱਜ ਵੀ ਬਾਹਰ ਹੈ, ਠੀਕ ਹੈ, ਕਿਉਂਕਿ ਜ਼ਮੀਨ 2 ਸਾਲਾਂ 'ਚ ਤੀਣੀ ਹੋ ਗਈ ਹੈ ਜੀ, ਠੀਕ ਹੈ।
ਹੂੰ ਹੂੰ
ਜਿਹੜੀ ਤੁਸੀਂ ਇਹ ਲਾ ਕੇ ਚੱਲੋ 18 20 ਲੱਖ, 20 ਲੱਖ ਨੂੰ, 25 ਲੱਖ ਨੂੰ ਜ਼ਮੀਨ ਸੀ, ਉਹ 50 55 60 ਲੱਖ ਨੂੰ ਹੋ ਗਈ ਸਾਡੇ ਏਰੀਏ 'ਚ, ਹਨਾ।
ਹੋ ਗਈ, ਹੋ ਗਈ, ਕੋਈ ਸ਼ੱਕ ਨਹੀਂ।
ਤੇ ਠੇਕੇ ਵੀ ਤੁਸੀਂ ਇਹ ਲਾ ਲਓ 60 70 ਹਜ਼ਾਰ ਤੋਂ ਚੱਲੇ ਸੀਗੇ, ਹੁਣ ਆਲਮੋਸਟ 90,000 ਲੱਖ ਨੂੰ ਪਹੁੰਚ ਚੁੱਕੇ ਆ।
ਹੂੰ ਹੂੰ ਹੂੰ
ਤੇ ਜਿਵੇਂ ਆਪਾਂ ਕੱਲ੍ਹ ਪਰਸੋਂ ਮੈਂ ਪਹਿਲਾਂ ਪੋਡਕਾਸਟ ਕੀਤਾ ਸੀ, ਮੈਂ ਉਹ 'ਚ ਗੱਲ ਕੀਤੀ ਸੀ, ਆਉਣ ਵਾਲੇ 2-3 ਸਾਲਾਂ ਤੱਕ ਕਾਰਬਨ ਪ੍ਰੋਗਰਾਮ ਸ਼ੁਰੂ ਹੋ ਜਾਣਾ, ਜਿਹੜੇ ਜੱਟਾਂ ਨੂੰ ਤਨਖਾਹ ਲੱਗ ਜਾਣੀ ਹੈ, ਜ਼ਮੀਨਾਂ ਵਾਲਿਆਂ ਨੂੰ ਤਨਖਾਹ ਲੱਗ ਜਾਣੀ ਹੈ, ਮੱਕੀ ਲੱਗਣ ਲੱਗ ਜਾਣੀ ਹੈ।
ਹੂੰ
ਸਾਲ 'ਚ ਦੋ ਵਾਰੀ ਮੱਕੀ ਲੱਗਿਆ ਕਰੂਗੀ ਇਥਨੋਲ ਵਾਸਤੇ, ਠੀਕ ਹੈ, ਤੇ ਤੀਜੀ ਆਪਣੀ ਕਣਕ ਲੱਗਿਆ ਕਰੂਗੀ। 1.5 ਲੱਖ ਰੁਪਏ ਦੀ ਫਸਲ ਜੱਟ ਬਿਨਾਂ ਕੁਛ ਕੀਤੇ ਆਪਦੇ ਘਰੇ ਲੈ ਕੇ ਜਾਇਆ ਕਰੂਗਾ। ਹੁਣ ਕਈ ਵਿਗਿਆਨੀ ਇੱਥੇ ਕਹਿਣਗੇ ਕਿ ਮੱਕੀ ਨੂੰ ਪਾਣੀ ਬਹੁਤ ਲੱਗਦਾ, ਮੱਕੀ ਨੂੰ ਸਿਰਫ 5 ਪਾਣੀ ਲੱਗਦੇ ਆ ਜੀ।
ਹੂੰ
ਮੱਕੀ ਨੂੰ ਝੋਨੇ ਜਿੰਨੀ ਸਪਰੇਅ ਨਹੀਂ ਹੁੰਦੀ, ਮੱਕੀ ਨੂੰ ਤੁਸੀਂ ਇਹ ਲਾ ਲਓ ਨਾ ਨਰਮੇ ਜਿੰਨੀ ਸਪਰੇਅ ਹੁੰਦੀ ਹੈ, ਨਾ ਜ਼ਿਆਦਾ ਗੰਦ ਕੱਢਣਾ ਪੈਂਦਾ।
ਹੂੰ
ਮੱਕੀ ਦੀ ਖੇਤੀ ਝੋਨੇ ਨਾਲੋਂ ਜੇ ਕਹਿ ਕੇ ਚੱਲੀਏ 60-70 ਗੁਣਾ ਚੰਗੀ ਖੇਤੀ ਹੈ ਤੇ ਥੋੜੀ ਸੌਖੀ ਖੇਤੀ ਹੈ। ਉਹਦੇ 'ਚ ਕੀ ਹੈ, ਜਿਹੜੀਆਂ ਮਾੜੀਆਂ ਜ਼ਮੀਨਾਂ ਵਾਲੇ, ਚੰਗੀਆਂ ਜ਼ਮੀਨਾਂ ਵਾਲੇ ਸਾਰੇ ਰੇਟ ਇੱਕੋ ਹੋ ਜਾਣਗੇ, ਕਿਉਂਕਿ ਮੱਕੀ ਐਥਨੋਲ ਵਾਸਤੇ ਜਾਣੀ ਹੈ।
ਹੂੰ
ਸੋ ਪੰਜਾਬ ਰਿਵਰਸ ਮਾਈਗ੍ਰੇਟ ਕਰਕੇ ਜੇ ਕਿਸੇ ਬੰਦੇ ਨੇ ਜ਼ਮੀਨ ਲੈਣੀ ਹੈ, ਉਹਦੇ ਵਾਸਤੇ ਸਭ ਤੋਂ ਬੈਸਟ ਟਾਈਮ ਹੈ ਜੀ ਇਸ ਟਾਈਮ।
ਹੂੰ ਹੂੰ ਜਿਵੇਂ ਔਲਖ ਸਾਹਿਬ, ਜਿਵੇਂ ਵਾਪਸ ਮੁੜਨ ਦਾ ਵੀ ਜਰੀਆ ਹੁੰਦਾ, ਜਿਵੇਂ ਮਾਲਵਾ ਰੀਜਨ ਨੂੰ ਲੈ ਕੇ ਆਪਾਂ ਚੱਲੀਏ ਹਨਾ, ਮਾਲਵੇ ਦੇ ਲੋਕਾਂ ਕੋਲੇ ਕੋਈ ਕਾਰਨ ਹੈ, ਉਹਨਾਂ ਨੂੰ ਲੱਗਦਾ ਵੀ ਅਸੀਂ ਖੇਤੀ ਕਰ ਲਾਂਗੇ ਜਾਂ ਹੋਰ ਕੰਮ ਧੰਦਾ ਤੋਰ ਲਾਂਗੇ।
ਜੀ। ਹੂੰ। ਜੀ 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 ਜੀ।
ਹੁਣ ਜੇ ਆਪੇ ਸੌਰੀ ਟੂ ਸੇ, ਦੁਆਬੇ ਵਾਲੇ ਗੁੱਸਾ ਵੀ ਨਾ ਕਰਿਓ ਜੇ, ਹੁਣ ਦੁਆਬੇ ਵਾਲੇ ਬੰਦਿਆਂ ਨਾਲ ਮੇਰੀ ਵੀ ਅਕਸਰ ਗੱਲਬਾਤ ਹੁੰਦੀ ਰਹਿੰਦੀ ਆ।
ਜੀ।
ਹੁਣ ਉਹਨਾਂ ਦੀ ਮਜਬੂਰੀ ਇਹ ਆ ਕਿ ਉਹਨਾਂ ਨੇ ਆਪਦੇ ਘਰ-ਬਾਰ ਵੀ ਵੇਚਤੇ, ਜੋ ਕੋਈ ਮਾੜੀ ਮੋਟੀ ਜ਼ਮੀਨ ਸੀਗੀ ਉਹ ਵੀ ਸੇਲ ਕਰਤੀ।
ਹੂੰ।
ਹੁਣ ਉੱਥੇ ਉਹਨਾਂ ਦਾ ਹੁਣ ਕਹਿੰਦੇ ਵੀ ਸਾਡੇ ਕੋਲੇ ਕਾਰਨ ਹੀ ਹੈ ਨਹੀਂ ਵਾਪਸ ਮੁੜਨ ਦਾ, ਅਸੀਂ ਤਾਂ ਆਪਦੇ ਆਪ ਨੂੰ ਸਰੈਂਡਰ ਕਰ ਚੁੱਕੇ ਆ।
ਹੂੰ।
ਸਾਡੀਆਂ ਹੁਣ ਟਾਈਮ ਹੋ ਗਿਆ, ਸਾਨੂੰ 25 25 30 30 ਸਾਲ ਹੋ ਗਏ ਆਇਆਂ ਨੂੰ, ਕਿਸੇ ਨੂੰ 40 ਸਾਲ ਹੋ ਗਏ, 50 ਸਾਲ ਹੋ ਗਏ, ਵੀ ਕਹਿੰਦੇ ਸਾਨੂੰ ਕੁਝ ਦਿਸਦਾ ਹੀ ਨਹੀਂ, ਅਸੀਂ ਪੰਜਾਬ 'ਚ ਜਾ ਕੇ ਕਰਾਂਗੇ ਵੀ ਕੀ?
ਬਈ ਐਕਚੁਅਲ ਦੱਸਾਂ ਕੀ ਹੈ, ਜਿਵੇਂ ਹੁਣ ਮੈਂ ਗੱਲ ਕਰਾਂ ਕਿ ਦੁਆਬੇ ਵਾਲਿਆਂ ਕੋਲੇ ਮੋਸਟਲੀ 80% ਜਾਂ 90% ਕੋਲੇ ਘਰ ਹੈਗੇ ਆ, ਪਹਿਲੇ ਤੌਰ ਤੇ ਤਾਂ ਗੱਲ ਕਰਾਂ ਮੈਂ।
ਹਾਂਜੀ। ਹੂੰ।
ਜ਼ਮੀਨਾਂ ਵੀ ਵੇਚ ਗਏ, 10-20% ਬੰਦੇ ਹੋਣਗੇ ਜਿਹੜੇ ਜ਼ਮੀਨਾਂ ਤੇ ਘਰ ਦੋਵੇਂ ਵੇਚ ਗਏ ਆ।
ਜੀ ਜੀ।
ਤੂੰ ਦੂਜੀ ਗੱਲ ਕਰਾਂ ਮੈਂ, ਜਿਹਦੇ ਕੋਲੇ ਬਾਈ ਇੱਕ ਕਿੱਲਾ ਵੀ ਜ਼ਮੀਨ ਹੈ ਨਾ ਦੁਆਬੇ 'ਚ, ਉਹਦੇ ਵਾਸਤੇ ਬਹੁਤ ਸਾਰੀਆਂ ਆਪਸ਼ਨਸ ਹੈ।
ਹੂੰ ਹੂੰ ਹੂੰ
ਸਿਰਫ ਤੁਸੀਂ ਕੀ ਕਰਨਾ ਹੈਗਾ, ਤੁਸੀਂ ਸਬਜ਼ੀ ਲਾ ਲਓ। ਜਿਵੇਂ ਮੈਂ ਮੁੰਡੇ ਦੀ ਇਹਦੀ ਆਪਣੇ ਹੈਪੀ ਦੀ ਇੰਟਰਵਿਊ ਕੀਤੀ ਸੀਗੀ, ਉਹ ਲੱਖਾਂ ਰੁਪਈਆ ਕਮਾਉਂਦਾ ਜੀ ਸਬਜ਼ੀ 'ਚੋਂ, ਠੀਕ ਹੈ।
ਹੂੰ
ਤੁਸੀਂ ਹੁਣ ਆਹ ਸਰਦੀ ਚੱਲ ਪਈ ਹੈ ਜੀ, ਸਾਗ ਲੋਕ ਬਣਾ ਕੇ, ਮੱਕੀ ਦੀ ਰੋਟੀ ਬਣਾ ਕੇ ਲੈ ਕੇ ਜਾਂਦੇ ਆ, ਆਪਦੇ ਮੂਲੀਆਂ ਆਰਗੈਨਿਕ ਲਾ ਛੱਡੀਆਂ ਹਨਾ।
ਹੂੰ। ਹਾਂ ਹਾਂ ਹਾਂ।
ਬਹੁਤ ਸਾਰੀਆਂ ਨਿੱਕੀਆਂ ਨਿੱਕੀਆਂ ਚੀਜ਼ਾਂ ਹੈਗੀਆਂ ਜਿਹੜੀਆਂ ਤੁਸੀਂ ਕਰ ਸਕਦੇ ਹੋ। ਦੂਜੀ ਚੀਜ਼ ਇਹ ਹੈ, ਆਉਣ ਵਾਲੇ 2 ਤੋਂ 5 ਸਾਲਾਂ ਦੇ ਵਿੱਚ ਮੈਂ ਉਸ ਬੰਦੇ ਦਾ ਫੋਨ ਨੰਬਰ ਵੀ ਦੇ ਸਕਦਾ, ਮੈਂ ਉਹਦਾ ਨਾਂ, ਐਡਰੈਸ, ਕੰਪਨੀ ਦਾ ਨਾਂ ਵੀ ਦੇ ਸਕਦਾ, ਜਿਹਦੇ 'ਚ ਉਹ ਦੱਸਦੇ ਆ ਵੀ ਸਾਨੂੰ 1 ਕਿੱਲਾ, 1.5 ਕਿੱਲਾ ਤੁਸੀਂ ਜ਼ਮੀਨ ਦੇਣੀ ਹੈ, ਉਹਦੇ ਵਿੱਚ ਅਸੀਂ ਤੁਹਾਨੂੰ ਆਪਣਾ ਉਹ ਲਾ ਕੇ ਦੇਵਾਂਗੇ, ਪਲਾਂਟ ਲਾ ਕੇ ਦੇਵਾਂਗੇ, ਠੀਕ ਹੈ, ਜਿਹਦੇ 'ਚ ਬਿਨਾਂ ਰੇਹ ਸਪਰੇ ਤੋਂ, ਬਿਨਾਂ ਮਿੱਟੀ ਤੋਂ, ਸਿਰਫ ਪਾਣੀ ਨਾਲ ਤੇ ਜਿਹੜੀਆਂ ਉਹ ਮਿਨਰਲਸ ਯੂਜ਼ ਕਰਦੇ ਆ, ਉਹ ਫੁਹਾਰਿਆਂ ਨਾਲ, ਸਪ੍ਰਿੰਕਲਰ ਰਾਹੀਂ ਉਹਨਾਂ ਨੂੰ ਮਿਲਣਗੇ, ਠੀਕ ਹੈ, ਤੇ ਉਹਦੇ ਨਾਲ ਸਬਜ਼ੀਆਂ ਵੱਲ ਆਪਣੀਆਂ ਵੱਡੀਆਂ ਹੋਣਗੀਆਂ, ਪਾਲਣ ਪੋਸ਼ਣ ਹੋਊਗਾ, ਤੇ ਉਹਦੇ ਚੋਂ ਇੱਕ ਕਿੱਲੇ ਚੋਂ 10-15 ਕਿੱਲਿਆਂ ਦੀ ਜਿਹੜਾ ਜ਼ਿਮੀਂਦਾਰ ਉਹ ਕਮਾਈ ਕਰੂਗਾ।
ਹੂੰ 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 ਹੂੰ
ਤੇ ਉਹ ਸਬਜ਼ੀ ਨੂੰ ਜਿਹੜਾ ਲੈਣ ਵਾਸਤੇ ਉਹ ਤੁਹਾਨੂੰ ਮਾਰਕੀਟ 'ਚ ਵੇਚਣ ਵਾਸਤੇ ਜਾਣਾ ਨਹੀਂ ਪੈਣਾ, ਉਹ ਤੁਹਾਡੇ ਕੋਲੇ ਜਿਹੜੇ ਆਪਣੇ ਪ੍ਰੋਜੈਕਟ ਲਵਾਉਣਗੇ, ਉਹੀ ਤੁਹਾਡੀ ਸਬਜ਼ੀ ਚੱਕਣਗੇ, ਉਹੀ ਤੁਹਾਡਾ ਪ੍ਰੋਡਿਊਸ ਚੱਕਣਗੇ, ਉਹੀ ਤੁਹਾਡੇ ਫਲ ਫਰੂਟ ਚੱਕਣਗੇ।
ਹੂੰ।
ਸੋ ਆਉਣ ਵਾਲੇ 5 ਸਾਲਾਂ 'ਚ ਪੰਜਾਬ 'ਚ ਬਹੁਤ ਕੁਛ ਆ ਰਿਹਾ।
ਬਹੁਤ ਕੁਛ ਆ ਰਿਹਾ।
ਜਿਹੜਾ ਬੰਦਾ ਪੰਜਾਬ ਆ ਜਾਊਗਾ ਉਹਦੇ ਵਾਸਤੇ ਸਵਰਗ ਹੀ ਸਵਰਗ ਹੈ ਜੀ, ਚਾਹੇ ਤੁਹਾਡੇ ਕੋਲੇ ਘੱਟ ਹੈ ਚਾਹੇ ਤੁਹਾਡੇ ਕੋਲੇ ਵੱਧ ਹੈ।
ਹਾਂ, ਜਿਵੇਂ ਆਪਾਂ ਗੱਲ ਕਰਦੇ ਆਂ ਵੀ 2030 ਤੱਕ, ਅਕਸਰ ਹੀ ਆਪਾਂ ਨਹੀਂ ਗੱਲ ਕਰਦੇ, ਸਾਰੇ ਬੁੱਧੀਜੀਵੀ ਇਹੀ ਗੱਲ ਕਰਦੇ ਵੀ 2030 ਤੱਕ ਹਾਲਾਤ ਬਹੁਤ ਬੁਰੇ ਹੋਣਗੇ, ਹਨਾ?
ਜੀ।
ਵੀ ਹੁਣ ਕੀ ਸਮਝਦੇ ਆ ਵੀ ਹੁਣ ਸਹੀ ਫੈਸਲਾ ਜਾਂ ਆਉਣ ਵਾਲੇ 1-2 ਸਾਲਾਂ ਦੇ ਵਿੱਚ ਜਿਹੜਾ ਮੁੜਨਾ ਚਾਹੁੰਦਾ ਉਹ ਮੁੜ ਸਕਦਾ?
ਬਈ ਬੈਸਟ ਟਾਈਮ ਹੈ, ਹਜੇ ਵੀ ਬੈਸਟ ਟਾਈਮ ਹੈ।
ਹੂੰ ਹੂੰ
ਮੈਂ ਤਾਂ ਨਾ ਵੀ ਜਿਹੜੇ ਪਹਿਲਾਂ ਮੁੜੇ ਆਏ ਉਹ ਤਾਂ ਸਵਰਗ 'ਚ ਹੀ ਬਹਿ ਗਏ ਆ ਕੇ।
ਹੂੰ
2020 ਤੋਂ ਬਾਅਦ ਜਿਹੜੇ ਮੁੜੇ, 25 'ਚ ਆਪਾਂ ਬੈਠੇ, 25 'ਚ ਵੀ ਜੇ ਕੋਈ ਮੁੜਿਆ ਹੋਊਗਾ, 26 'ਚ ਵੀ ਮੁੜਿਆ ਹੋਊਗਾ, 27 'ਚ ਵੀ ਮੁੜਿਆ ਹੋਊਗਾ, ਉਹਦੇ ਵਾਸਤੇ ਬੈਸਟ ਹੈ।
ਹੂੰ ਹੂੰ
ਨਾਲੇ ਹੁਣ ਜਿਹੜੇ ਬੰਦੇ ਮੁੜ ਰਹੇ ਆ ਉਹ ਕੋਈ ਬਹੁਤੀਆਂ ਜ਼ਮੀਨਾਂ ਵਾਲੇ ਨਹੀਂ ਮੁੜ ਰਹੇ ਜੀ।
ਹੂੰ
ਕਿਸੇ ਕੋਲੇ ਕਿੱਲਾ ਜ਼ਮੀਨ ਹੈ, ਕਿਸੇ ਕੋਲ 1.5 ਕਿੱਲਾ ਜ਼ਮੀਨ ਹੈ, ਕਿਸੇ ਕੋਲ 2 ਕਿੱਲੇ ਜ਼ਮੀਨ ਹੈ।
ਹੂੰ
ਮੈਂ ਨਹੀਂ ਸੁਣਿਆ ਜਿੰਨੇ ਬੰਦੇ ਵਾਪਸ ਆਏ ਕਿਸੇ ਕੋਲੇ 2 ਕਿੱਲਿਆਂ ਤੋਂ ਵੱਧ ਜ਼ਮੀਨ ਹੈਗੀ ਹੈ।
ਹੂੰ
ਘੱਟੋ ਘੱਟ ਮਹੀਨੇ 2 ਮਹੀਨੇ ਦੀ ਮੈਂ ਜੇ ਗੱਲ ਕਰਾਂ ਤਾਂ, ਹਨਾ।
ਹੂੰ
ਸੋ ਜੇ 2 ਕਿੱਲਿਆਂ ਵਾਲਾ ਜੇਰਾ ਕਰ ਸਕਦਾ, ਉਹ ਕਹਿੰਦਾ ਘਰ ਵੀ ਪਾ ਲਿਆ, ਮਾਂ ਪਿਓ ਨੂੰ ਟਰੈਕਟਰ ਵੀ ਲੈ ਤੇ, ਸੰਦ ਵੀ ਲੈ ਤੇ, ਹੁਣ ਜ਼ਿੰਦਗੀ ਆਨੰਦ 'ਚ ਇੱਥੇ ਰਵਾਂਗੇ।
ਹੂੰ
ਤੇ ਨਾਲ ਉਹ ਇਹ ਵੀ ਕਹਿੰਦੇ ਆ, ਕਹਿੰਦੇ ਅਸੀਂ ਵਿਆਹ ਨਹੀਂ ਹਜੇ ਕਰਾਇਆ, ਵਿਆਹ ਪੰਜਾਬ 'ਚ ਹੀ ਕਰਾਉਣਾ, ਸਾਨੂੰ ਪਤਾ ਜੇ ਅਸੀਂ ਵਿਆਹ ਕਰਾ ਲਿਆ ਤੇ ਸਾਡੀਆਂ ਬਹੂਆਂ ਨੇ ਨਹੀਂ ਮੁੜਨਾ।
ਦੋ ਤਿੰਨ ਮੇਨ ਕਾਰਨ ਹੈਗੇ ਆ reversemigration ਦੇ: ਫੈਮਿਲੀ, ਨਸ਼ਾ ਤੇ ਕ੍ਰਾਈਮ। ਹੁਣ ਇਹ ਤਿੰਨੇ ਪੀਕ ਤੇ ਆ ਇਸ ਵੇਲੇ ਕੈਨੇਡਾ ਦੇ ਵਿੱਚ। ਜੇ ਖਾਸ ਕਰਕੇ ਆਪਾਂ not only Canada, ਹੋਰ ਮੁਲਕਾਂ ਦੇ ਵਿੱਚ ਵੀ ਇਸ ਤਰ੍ਹਾਂ ਦਾ ਹੀ ਮਾਹੌਲ ਹੈ ਜਿਹਦੇ ਕਰਕੇ ਲੋਕ ਮਜਬੂਰ ਹੋ ਗਏ ਆ। ਹੁਣ ਈਵਨ ਰੋਜ਼ ਸੋਸ਼ਲ ਮੀਡੀਆ ਤੇ ਇਹੀ ਨਿਊਜ਼ ਚੱਲਦੀ ਆ ਵੀ ਹੁਣ ਸਾਡੇ ਹੱਥ ਖੜੇ ਆ, ਅਸੀਂ ਸਰਵਾਈਵ ਨਹੀਂ ਕਰ ਸਕਦੇ। ਹੁਣ ਬੰਦਾ ਸਰਵਾਈਵ ਕਰੂਗਾ ਕਿਵੇਂ? ਜੇ ਬਾਹਰ ਨਿਕਲੂਗਾ ਤਾਂ ਸਰਵਾਈਵ ਕਰੂਗਾ। ਹੁਣ ਜਿਵੇਂ ਆਪਾਂ ਕਪਲ ਦੇ ਕੈਫੇ ਦੀ ਗੱਲ ਕਰਦੇ ਸੀ ਵੀ ਕਪਲ ਦੇ ਕੈਫੇ ਦੇ ਆਸੇ-ਪਾਸੇ ਹਨਾ ਲੋਕਾਂ ਨੇ ਇਹ ਕਹਿਤਾ ਵੀ ਇੱਥੇ ਹਾਲਾਤ ਇੰਨੇ ਖਰਾਬ ਚੁੱਕੇ ਆ ਵੀ ਇੱਥੋਂ ਅਸੀਂ ਨਾ ਘਰ ਲੈਣਾ ਮੰਗਦੇ ਆ, ਜਿਹੜੇ ਹੈਗੇ ਅਸੀਂ ਵੇਚ ਕੇ ਹੋਰ ਪਾਸੇ ਚਲੇ ਜਾਵਾਂਗੇ।
ਹੂੰ ਜੀ।
ਤਾਂ ਜਿਹੜੇ ਉਹ ਲੋਕਾਂ ਨੇ ਮਾਹੌਲ ਦੇਖਿਆ ਉਸ ਏਰੀਏ 'ਚ, ਮੈਨੂੰ ਨਹੀਂ ਲੱਗਦਾ ਬੰਦਾ ਉਹ ਕੈਨੇਡਾ 'ਚ ਕੱਟੂਗਾ।
ਬਈ ਉਹਨਾਂ ਨੇ ਸ਼ਰੇਆਮ ਵੱਡੇ ਮੀਡੀਆ ਤੇ, CBC ਤੇ, ਰੈਡ FM ਤੇ, ਹੋਰ ਕਈ ਨਿਊਜ਼ ਚੈਨਲਾਂ ਤੇ ਆ ਕੇ ਸ਼ਰੇਆਮ ਜਿਹੜੇ ਉੱਥੋਂ ਦੇ ਆਸੇ-ਪਾਸੇ ਵਾਲੇ ਲੋਕ ਆ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਕਹਿੰਦੇ ਅਸੀਂ ਕੌਫੀ ਪੀਣਾ ਤਾਂ ਦੂਰ, ਅਸੀਂ ਇਹ ਸੜਕ ਵੀ ਲੰਘਣੀ ਬੰਦ ਕਰਤੀ।
ਹੂੰ
ਠੀਕ ਹੈ, ਕਿਉਂਕਿ ਅੱਗੇ ਕੀ ਹੁੰਦਾ ਸੀ ਬਈ ਰਾਤ ਨੂੰ ਗੋਲੀਆਂ ਚੱਲਦੀਆਂ ਸੀ। ਆ ਹੁਣ ਜਿਹੜੀਆਂ ਆਉਣ ਵਾਲੇ ਦਿਨਾਂ 'ਚ ਆਪਾਂ ਜਿਹੜੀਆਂ ਖਬਰਾਂ ਕਰਾਂਗੇ ਉਹਦੇ 'ਚ ਦਿਨੇ ਗੋਲੀਆਂ ਚੱਲਣ ਲੱਗ ਗਈਆਂ। ਸਵੇਰੇ 8:30 ਵਜੇ ਗੋਲੀ ਚੱਲ ਰਹੀ ਹੈ, ਦੁਪਹਿਰੇ 12:30 ਵਜੇ ਚੱਲ ਰਹੀ ਹੈ, ਦੁਪਹਿਰੇ 1:30 ਵਜੇ ਗੋਲੀ ਚੱਲ ਰਹੀ ਹੈ। ਸੋ ਜਿਹੜੀਆਂ ਹੁਣ ਗੋਲੀਆਂ ਉਹ ਸ਼ਰੇਆਮ ਦਿਨ ਤੇ ਆ ਗਈਆਂ ਰਾਤ ਦੀ ਥਾਂ ਤੇ।
ਹੂੰ
ਹੁਣ ਤੁਸੀਂ ਇਹ ਹਾਲਾਤ ਲਾ ਕੇ ਵੇਖੋ ਵੀ ਉਸ ਏਰੀਏ 'ਚ ਕੋਈ ਬੰਦਾ ਰਹਿਣਾ ਪਸੰਦ ਕਰੂਗਾ ਜਿੱਥੇ ਕ੍ਰਾਈਮ ਹੋ ਰਿਹਾ?
ਨਾ ਨਾ ਨਾ।
ਹੁਣ ਲੋਕ ਇਸ ਗੱਲੋਂ ਹੀ ਡਰਦੇ ਆ, ਜਾਂ ਆਂਢ ਗੁਆਂਢ ਦੀ ਵੀ ਲੋਕ ਨਿਗਾਹ ਰੱਖਣ ਲੱਗ ਗਏ ਵੀ ਇਹਦੇ ਘਰੇ 4 ਕਾਰਾਂ ਆਉਂਦੀਆਂ, 4 ਕਾਰਾਂ ਜਾਂਦੀਆਂ, ਕੋਈ ਡਰੱਗ ਦਾ ਕੰਮ ਤਾਂ ਨਹੀਂ ਕਰਨ ਲੱਗ ਗਿਆ।
ਹੂੰ
ਹੁਣ ਲੋਕ ਆਂਢੀ ਗੁਆਂਢੀ ਤੇ ਵੀ ਸ਼ੱਕ ਕਰਨ ਲੱਗ ਗਏ।
ਹੂੰ ਜਿਹੜਾ ਔਲਖ ਸਾਹਿਬ ਇੱਕ ਹੋਰ ਇੰਪੋਰਟੈਂਟ ਗੱਲ ਹੈ, ਜੋ CBSA ਦਾ ਡਾਟਾ ਜਾਰੀ ਹੋਇਆ, ਉਹਦੇ ਚ ਉਹਨਾਂ ਨੇ ਕਿਹਾ ਵੀ ਅਰਾਊਂਡ 1 ਲੱਖ ਬੰਦਾ ਐਸਾ ਹੈ ਜਿਹੜਾ ਬਿਨਾਂ ਕਿਸੇ ਸਟੇਟਸ ਤੋਂ ਰਹਿ ਰਿਹਾ ਕਨੇਡਾ ਦੇ ਵਿੱਚ।
ਜੀ।
ਈਵਨ ਉਹਨਾਂ ਦੇ ਡਿਪੋਰਟੇਸ਼ਨ ਵਾਰੰਟ ਵੀ ਜਾਰੀ ਹੋ ਚੁੱਕੇ ਆ ਸਰਕਾਰ ਵੱਲੋਂ ਵੀ ਜਦੋਂ ਅੜਿੱਕੇ ਆ ਗਏ ਉਹਨਾਂ ਨੇ ਡਿਪੋਰਟ ਹੀ ਕਰਨੇ ਆ ਬੰਦੇ।
ਜੀ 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 ਜੀ।
ਹੁਣ ਜਿਹੜਾ ਲੱਖ ਬੰਦਾ ਬਿਨਾਂ ਕਿਸੇ ਸਟੇਟਸ ਤੋਂ ਰਹਿ ਰਿਹਾ, ਲੋਕ ਕੀ ਉਮੀਦ ਕਰਨਗੇ ਵੀ ਉਹ ਭਲੀ ਕਰਨਗੇ ਲੋਕਾਂ ਨਾਲ? ਕਿ ਉਹ ਲੁੱਟਣਾ ਹੀ ਆ ਉਹਨਾਂ ਨੇ ਲੋਕਾਂ ਨੂੰ, ਹੋਰ ਕੀ ਕਰਨਾ?
ਬਾਈ, ਉਹ ਜਿਹੜੇ ਨੰਬਰ ਦੀ ਤੁਸੀਂ ਗੱਲ ਕਰ ਰਹੇ ਹੋ, ਉਹ 5 ਲੱਖ ਹੈ।
ਅੱਛਾ।
5 ਲੱਖ ਚੋਂ 1 ਲੱਖ ਬੰਦਾ ਕ੍ਰਿਮੀਨਲ ਹੈ।
ਹੂੰ।
ਸੋ ਲੱਖ ਬੰਦਾ ਕ੍ਰਿਮੀਨਲ ਹੋਵੇ, ਜਿਹ ਚ ਨਸ਼ੇੜੀ, ਰੇਪ ਵਾਲੇ, ਲੜਾਈਆਂ ਪੜਾਈਆਂ ਵਾਲੇ, ਵਾਇਸ ਵਾਇਲੇਸ਼ਨ ਵਾਲੇ, ਐਕਸਟੋਰਸ਼ਨ ਵਾਲੇ, ਹਰ ਤਰ੍ਹਾਂ ਦੇ ਬੰਦੇ ਉਸ 'ਚ ਸ਼ਾਮਲ ਹੈ।
ਬਹੁਤ ਬਹੁਤ ਬਹੁਤ। ਹਾਂਜੀ। ਜੀ। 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 ਜੀ ਜੀ। ਹੂੰ ਹੂੰ ਹੂੰ।
ਉਹ ਲੱਖ ਬੰਦਾ ਤਾਂ ਜੀ ਕਨੇਡਾ ਭਲਾ ਜਿਹੜਾ ਮਰਜ਼ੀ ਮੁਲਕ ਹੋਵੇ ਜਾਂ ਖੇਤਰਫਲ ਭਲਾ ਆਪਣੇ ਇੰਡੀਆ ਨਾਲੋਂ ਜ਼ਿਆਦਾ ਹੈ, ਤੇ ਉੱਥੇ ਤਾਂ ਤਰਥੱਲੀ ਮਚਾ ਦੇਣਗੇ ਜੀ ਉਹ।
ਹਾਂਜੀ। ਹਾਂ ਹਾਂ, ਜ਼ਿਆਦੇ ਆ। ਬਿਲਕੁਲ ਬਿਲਕੁਲ ਬਿਲਕੁਲ।
ਹਰ ਰੋਜ਼ ਆਪਣੇ ਬੰਦੇ ਫੜੇ ਜਾ ਰਹੇ ਆ, ਹਰ ਰੋਜ਼ ਆਪਣੇ ਬੰਦੇ ਅੜਿੱਕੇ ਆ ਰਹੇ ਆ, ਹਰ ਰੋਜ਼ ਆਪਣੇ ਬੰਦਿਆਂ ਦੀ ਗੋਲੀਆਂ ਚੱਲ ਰਹੀਆਂ।
ਹੂੰ ਹੂੰ।
ਤੁਸੀਂ ਕਦੇ ਸੁਣਿਆ ਕਾਲੇ ਨੇ ਗੋਲੀ ਚਲਾਈ, ਗੋਰੇ ਨੇ ਚਲਾਈ?
ਹਾਂ ਹਾਂ।
ਆਪਣੇ ਜਵਾਕ ਫੜੇ ਜਾ ਰਹੇ ਆ। ਕਪਿਲ ਦੇ ਜਿਹੜੇ ਗੋਲੀ ਚੱਲੀ ਸੀ, ਉਹ ਵੀ ਆਪਣੇ ਨੇ ਚਲਾਈ ਸੀ, ਜਿਹੜਾ ਮੁੰਡਾ ਫੜ ਕੇ ਹੁਣ ਉਹਨਾਂ ਨੇ ਡਿਪੋਰਟ ਕੀਤਾ।
ਹੂੰ ਹੂੰ। ਹਾਂਜੀ। ਹੂੰ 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 ਹੂੰ।
ਤੇ ਕਿੱਥੇ ਜਾ ਰਿਹਾ ਕਨੇਡਾ ਜੀ?
ਬਿਲਕੁਲ ਬਿਲਕੁਲ।
ਲੋਕਾਂ ਨੂੰ ਵਾਪਸ ਆਉਣਾ ਹੀ ਪੈਣਾ।
ਹੂੰ
ਜੇ ਉਹ ਵਾਪਸ ਪੰਜਾਬ ਹੀ ਨਹੀਂ ਆਉਂਦੇ, ਉਹਨਾਂ ਨੂੰ ਕੈਨੇਡਾ ਛੱਡ ਕੇ ਕਿਸੇ ਹੋਰ ਮੁਲਕ ਜਾਣਾ ਹੀ ਪੈਣਾ, ਚਾਹੇ ਉਹ ਛੋਟੇ ਮੁਲਕ ਜਾਣ, ਚਾਹੇ ਉਹ ਦੁਬਈ ਜਾਣ।
ਹੂੰ। ਹਾਂ।
ਪਰ ਅੱਜ ਦੇ ਟਾਈਮ ਜਿਹੜੀ ਮਾਸ ਡੈਪੂਟੇਸ਼ਨ ਹੋ ਰਹੀ, ਸੌਰੀ reversemigration ਹੋ ਰਹੀ ਹੈ, ਉਹ ਜਾਂ ਤਾਂ ਦੁਬਈ ਜਾ ਰਹੇ ਜ਼ਿਆਦਾ ਲੋਕ, ਜਾਂ ਦੁਬਈ ਜਾ ਰਹੇ ਆ, ਜਾਂ ਜਿਹੜੇ ਬੰਦੇ ਪਰਿਵਾਰ ਸਮੇਤ ਇੱਥੇ reversemigration punjabwapsi ਕਰ ਸਕਦੇ, ਰਿਵਰਸ ਮਾਈਗ੍ਰੇਟ ਕਰ ਰਹੇ।
ਹੂੰ। ਮੇਨ ਜਿਵੇਂ ਆਪਣੀ ਸਾਰੀ ਗੱਲਬਾਤ ਤੋਂ ਨਤੀਜਾ ਤਾਂ ਇਹੀ ਨਿਕਲਦਾ ਵੀ ਜੇ ਤੁਸੀਂ ਫੈਮਿਲੀ ਬਾਰੇ ਸੋਚਦੇ ਆ, ਜੇ ਤੁਸੀਂ ਚਾਹੁੰਦੇ ਆ ਵੀ ਸਾਡੀ ਫੈਮਿਲੀ ਦਾ ਭਵਿੱਖ ਵਧੀਆ ਹੋਵੇ, ਬੱਚੇ ਤੁਹਾਡੇ ਛੋਟੇ ਆ, ਵੀ ਚੰਗਾ ਉਹ ਨੈਤਿਕ ਕਦਰਾਂ ਕੀਮਤਾਂ ਜਾਣਨ, ਤਾਂ ਮੇਰੇ ਹਿਸਾਬ ਨਾਲ ਵੀ ਕਨੇਡਾ ਵਰਗੇ ਮੁਲਕ 'ਚ ਉਹਨਾਂ ਨੂੰ ਵੱਡੇ ਕਰਨਾ ਮੈਂ ਕਹਿੰਦਾ ਸੇਫ ਨਹੀਂ ਆ, ਸਹੀ ਨਹੀਂ।
ਬਈ ਕੈਨੇਡਾ 'ਚ ਜਵਾਕ ਅੱਜ ਦੇ ਟਾਈਮ ਵੱਡਾ ਕਰਨਾ, ਉਹਦੇ ਬਹੁਤ ਕਾਰਨ ਹੈ ਕਿ ਸੇਫ ਨਹੀਂ ਹੈ। ਨਾਟ ਓਨਲੀ ਐਕਸਟੋਰਸ਼ਨ, ਗੋਲੀਬਾਰੀ ਜਾਂ ਕੰਮ।
ਹੂੰ
ਤੀਜੀ ਜਿਹੜੀ ਗੱਲ ਆਪਾਂ ਕੱਲ ਵੀ ਕਰਦੇ ਸੀ LGBTQ, ਉਹ ਤਾਂ ਜਮਾਂ ਹੀ ਮੌਤ ਹੈ ਜੀ, ਉਹ ਤਾਂ ਸਲੋ ਪੁਆਇਜ਼ਨ ਹੈ।
ਹੂੰ
ਤੁਹਾਡੇ ਬੱਚਿਆਂ ਨੇ ਪਤਾ ਹੀ ਨਹੀਂ ਕਿਹੜੇ ਨਾਲ ਤੁਰ ਜਾਣਾ ਜਾਂ ਕੀ ਹੋ ਜਾਣਾ।
ਹੂੰ
ਸੋ ਉਹਨਾਂ ਚੀਜ਼ਾਂ ਨੂੰ ਉਹ ਤੁਹਾਡੇ ਬੱਚਿਆਂ ਦੇ ਦਿਮਾਗ 'ਚ ਪਾ ਰਹੇ ਆ ਗਲਤ ਚੀਜ਼ਾਂ, ਉਹਨਾਂ ਨੇ ਪਤਾ ਨਹੀਂ ਕਿੱਥੇ ਜਾ ਕੇ ਰੁਕਣਾ, ਉਹ ਚੀਜ਼ਾਂ ਦਾ ਅਗਾਂਹ ਕੀ ਨਤੀਜੇ ਆਉਣਗੇ।
ਹੂੰ
ਸੋ ਉਹ ਚੀਜ਼ਾਂ ਤਾਂ ਉਹਨਾਂ ਨੂੰ ਸੋਚਣੀਆਂ ਪੈਣਗੀਆਂ।
ਹੂੰ
ਜੇ ਤੁਸੀਂ ਇਕੱਲਾ ਪੈਸਾ ਕਮਾਉਣ ਬਾਰੇ ਸੋਚ ਰਹੇ ਹੋ, ਪੈਸਾ ਵੀ ਨਹੀਂ ਹੈਗਾ। ਜੇ ਤੁਸੀਂ ਇਕੱਲਾ ਰੋਟੀ ਖਾਣ ਪਿੱਛੇ ਰਹਿ ਰਹੇ ਹੋ, ਰੋਟੀ ਤਾਂ ਆਪਣੇ ਘਰੇ ਵੀ ਮਿਲਦੀ ਹੈ ਯਾਰ, ਇੱਥੇ ਵੀ ਤੁਸੀਂ ਖਾਂਦੇ ਹੀ ਗਏ ਹੋ।
ਹੂੰ
ਚੌਹਾਨ ਸਾਹਿਬ, ਇਹ ਜਿਹੜੀ ਆਪਣੀ ਅੱਜ ਦਾ ਟੌਪਿਕ ਸੀਗਾ, ਇਹ reversemigration ਦੇ ਆਲੇ ਦੁਆਲੇ ਘੁੰਮਦਾ ਸੀਗਾ, ਕਿਉਂਕਿ ਬਹੁਤੇ ਬੰਦੇ ਪਿਛਲੇ ਟਾਈਮ ਤੋਂ ਆਪਾਂ ਨੂੰ ਲਾਂਭਾ ਦਿੰਦੇ ਸੀ ਕਿ ਤੁਸੀਂ reversemigration ਛੱਡ ਕੇ ਸਿਰਫ ਕੈਨੇਡਾ ਦੀਆਂ ਨਿਊਜ਼ ਕਵਰ ਕਰ ਰਹੇ ਹੋ।
ਹੂੰ। ਹਾਂਜੀ।
ਪਰ ਐਂਡ ਫੈਂਡ ਅਖੀਰ ਗੱਲ ਕਿਤੇ ਘੁੰਮ ਕੇ ਕ੍ਰਾਈਮ ਨਾਲ ਰਿਲੇਟ ਕਰਦੀ ਕਰਦੀ ਹੈ ਜੀ, ਜਿਹਦੇ ਕਰਕੇ ਲੋਕ ਰਿਵਰਸ ਮਾਈਗ੍ਰੇਟ ਕਰ ਰਹੇ ਆ, ਹਨਾ।
ਕਰਦੀ ਹੈ, ਕਰਦੀ ਹੈ। ਜੀ ਜੀ ਜੀ।
ਸੋ ਮੇਰੀ ਵੇਖਣ ਸੁਣਨ ਵਾਲੇ ਭੈਣ ਭਰਾਵਾਂ ਨੂੰ ਲਾਸਟ 'ਚ ਇਹੀ ਬੇਨਤੀ ਹੈ ਕਿ ਜੇ ਤੁਸੀਂ punjabwapsi ਬਾਰੇ ਸੋਚ ਰਹੇ ਹੋ, ਬੈਸਟ ਟਾਈਮ ਹੈ ਹਜੇ ਵੀ ਪੰਜਾਬ ਵਾਪਸ ਆ ਕੇ ਸੈਟਲ ਹੋਣ ਦਾ। ਪੰਜਾਬ 'ਚ ਬਹੁਤ ਸਾਰੀਆਂ ਆਪਸ਼ਨਸ ਹੈਗੀਆਂ, ਨਿੱਕੀਆਂ ਨਿੱਕੀਆਂ ਚੀਜ਼ਾਂ ਕਰਕੇ ਤੁਸੀਂ ਕੈਨੇਡਾ ਜਿੰਨੀ ਐਟਲੀਸਟ ਇਨਕਮ ਕਮਾ ਸਕਦੇ ਹੋ ਤੇ ਇੱਕ ਵਧੀਆ ਪਰਿਵਾਰ ਨਾਲ ਆਪਣੀ ਜ਼ਿੰਦਗੀ ਬਸਰ ਕਰ ਸਕਦੇ ਹੋ।
ਬਿਲਕੁਲ ਬਿਲਕੁਲ।
ਚੌਹਾਨ ਸਾਹਿਬ, ਤੁਸੀਂ ਸਮਾਂ ਦਿੱਤਾ ਉਹਦੇ ਲਈ ਬਹੁਤ ਬਹੁਤ ਧੰਨਵਾਦ ਜੀ।
ਬਹੁਤ ਧੰਨਵਾਦ ਬਾਈ, thank you, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।